ਲੈ ਭਾਈ, ਪੌੜੀਆਂ ਚੜ੍ਹਾਤੀਆਂ ਮੁੰਡਿਆਂ ਨੇ, ਹੁਣ ਗਾਹਾਂ ਗਾਹਾਂ ਵੱਧਦੇ ਜਾ ਰਹੇ ਕੰਮ। ਚੱਲ ਸਿੱਧਾ ਉੱਪਰ। ਲਓ ਜੀ, ਕੱਲ੍ਹ ਦੀ ਕੰਮ ਦੀ ਚਾਲ ਆਪਣੀ ਬਣ ਚੁੱਕੀ ਹੈ ਤੇ ਅੱਜ ਆਪਣੇ ਕੋਲ ਦਿਹਾੜੀ ਆ ਚੁੱਕੀ, ਇੱਕ ਨਵਾਂ ਬੰਦਾ ਆਇਆ ਆਪਣੇ ਕੋਲ। ਉਹ ਤਾਂ ਪੁਰਾਣੀ ਹੈ, ਉਹ ਵੀ ਪੁਰਾਣੀ ਹੈ। ਅੱਜ ਬਾਈ ਤੁਹਾਡੀ ਸੇਵਾ 'ਚ ਹਾਜ਼ਰ ਮੈਂ ਆਇਆ ਅੱਜ। ਚਾਹ ਪਾਣੀ ਤੁਸੀਂ ਮੈਨੂੰ ਕਹਿਣਾ, ਘਰ ਦੇ ਅੱਜ ਹੈ ਨਹੀਂ, ਬਸ ਜ਼ਿਆਦਾ ਵੀ ਨਾ ਟਾਈਟ ਕਰ।
ਉਹ ਮਾਸਟਰ ਦੀ ਘੜੀ ਨਾਲੋਂ ਖੁੱਲੀ ਜਾਂਦਾ।
ਘਰ ਦੇ ਅੱਜ ਹੈ ਨਹੀਂ, ਚਾਹ ਪਾਣੀ ਮੈਂ ਤੁਹਾਨੂੰ ਬਣਾ ਕੇ ਲਿਆਵਾਂ ਕੈੜੀ ਜੀ ਐਨ, ਚਾਹ ਪੱਤੀ ਜ਼ਿਆਦਾ ਤੇਜ਼ ਪਾ ਕੇ ਐਨ।
ਠੀਕ ਹੈ। ਹੂੰ।
ਠੀਕ ਆ ਬਈ, ਮੈਨੂੰ ਆਰਡਰ ਕਰਨਾ, ਮੈਂ ਅੱਜ ਦੇ ਭੱਜੂਗਾ।
ਠੀਕ।
ਲੈ ਮੈਂ ਜਾਨੂੰ ਪਾਣੀ ਲਾ ਦਵਾਂ ਅੰਦਰ।
ਲਾ ਦੇ। ਕੰਧਾਂ ਨੂੰ ਵੀ ਮਾਰੀ ਜਾਓ ਹੁਣ।
ਲੈ ਭਾਈ ਹੈਂ, ਕੰਧਾਂ ਨੂੰ ਹੁਣ ਤਾਂ ਹਜੇ ਖੱਟੋ ਯਾਰ, ਪਹਿਲਾਂ ਬੰਦਾ ਤਾਂ ਲਿਆਓ ਝਾੜਨੇ ਵਾਲਾ।
ਕੰਧਾਂ ਨੂੰ ਵੀ। ਬੰਦਾ ਵੀ ਆਉਂਦਾ ਹੀ ਆ।
ਹਾਂ, ਉਹ ਦੇਖ ਸ਼ਾਇਦ ਇੱਧਰ ਬਲ ਤਾਂ ਨਹੀਂ ਪੈ ਗਿਆ। ਹਾਂ, ਥੋੜਾ ਥੋੜਾ ਅੰਦਰ ਥੱਲੇ ਥੱਲੇ ਪਾਣੀ ਛਿੜਕਦੀ ਹੈ, ਥੋੜਾ ਰੇਤਾ ਜਿਹਾ ਬੈਠ ਜਾਊਗਾ।
ਉਹ ਮਿਸਤਰੀ ਆ ਲੇਬਰ ਆਪਾਂ ਨੇ ਇੱਧਰ ਕਰ ਜਾਣਾ।
ਲੈ ਹਾਂ,
ਠੀਕ ਆ, ਆਉਂਦਾ ਮਿਸਤਰੀ।
ਲਓ ਜੀ, ਮੈਂ ਪਾਣੀ ਛਿੜਕਤਾ। ਮੈਨੂੰ ਤੁਸੀਂ ਚਾਹ ਦਾ ਆਰਡਰ ਦੇਣਾ, ਬਾਅਦ ਜਦ ਲਿਆਉਂਗਾ ਮੈਂ।
ਆ ਚਾਹ ਬਣਾ ਲਓ।
ਅੱਜ ਮੇਰੀ ਸਭ ਤੋਂ ਵੱਡੀ ਟੈਨਸ਼ਨ ਦੂਰ ਹੋਣ ਲੱਗੀ ਆ। ਪੁੱਛੋ ਕਿਹੜੀ?
ਪੌੜੀ ਦੀ ਉਹ ਹੈ।
ਨਹੀਂ, ਹੋਰ ਤੁਹਾਨੂੰ ਦੱਸਦਾ, ਪੌੜੀ ਦੀ ਗੱਲ ਬਣਦੀ ਰਹਿਣੀ ਦੀ।
ਅੱਛਾ।
ਅੱਜ ਘਰ ਦੇ ਗਏ ਆ ਕੱਪੜੇ ਖਰੀਦਣ, ਆਪੇ ਖਰੀਦ ਲਿਆਉਣਗੇ, ਨਹੀਂ ਤਾਂ ਫਿਰ ਮੈਡਮ ਜੀ ਉੱਥੇ ਆਏ ਬੈਠੇ ਨੇ ਮੂੰਹ ਜਿਹਾ ਬਣਾ ਕੇ, ਮੈਨੂੰ ਬੜਾ ਗੁੱਸਾ ਚੜ੍ਹਦਾ ਫਿਰ,
ਅੱਛਾ ਜੀ। ਠੀਕ। ਹੂੰ।
ਆਹ ਨਹੀਂ ਲੈਣਾ, ਉਹ ਨਹੀਂ ਲੈਣਾ।
ਹੂੰ।
ਮੈਂ ਕਹਿੰਦਾ ਅੱਠ ਨੌ ਦੁਕਾਨਾਂ ਗਾਹ ਦੇਣੀਆਂ, ਫਿਰ ਕਹਿ ਮੈਂ ਸੜੀ ਜਿਹੀ ਦੁਕਾਨ ਜਾ ਕੇ ਵਾੜਨਾ, ਫਿਰ ਉੱਥੇ ਜਾ ਆਹ ਦੁਕਾਨ ਆ, ਦੁਕਾਨ ਸਭ ਤੋਂ ਵਧੀਆ ਫਿਰ ਇਹਨੇ ਕਹਿਣਾ, ਇੱਦਾਂ ਹੋ ਜਾਂਦਾ।
ਅੱਛਾ ਜੀ। ਹੂੰ।
ਅੱਜ ਇਹ ਕੱਪੜੇ ਹੁਣ ਵਿਆਹ ਸਾਨੂੰ ਭਤੀਜੀ ਦਾ, ਜਦ ਤੱਕ ਤੁਸੀਂ ਇੱਥੇ ਤਾਂ ਦਿਖਾਵਾਂਗੇ ਤੁਹਾਨੂੰ ਵੀ।
ਅੱਛਾ ਜੀ। ਅੱਛਾ ਜੀ। ਕੋਈ ਨਾ ਜੀ।
ਇਹਦੇ ਗੱਭੇ ਮਿੱਟੀ ਬਾ- ਬਾਅਦ ਚ ਪਾਉਣੀ, ਪਹਿਲਾਂ ਪਾਉਣੀ ਉੱਤੇ?
ਹੁਣੇ ਹੁਣੇ ਬਸ ਮੈਂ ਮੜਾ ਰਸਤਾ ਗੱਲ ਹੋ ਜੂਗੀ।
ਅੱਛਾ, ਉਹ ਟੋਏ ਦੇ ਵਿੱਚ ਗੱਭੇ ਮਿੱਟੀ ਪਾ ਕੇ ਪਾਣੀ ਪੂਣੀ ਛੱਡ ਦਾਂਗੇ ਉਹਦੇ ਵਿੱਚ ਇੱਕ ਵਾਰੀ, ਹਨਾ।
ਹੋਰ।
ਲਓ ਭਾਈ ਚੱਲੇ, ਪੰਜਾਹ ਹਜ਼ਾਰ ਰੁਪਏ ਲੈ ਜੀ ਹੁਣ ਇਕੱਠਾ ਹੀ।
ਹਾਂਜੀ। ਹਾਂਜੀ, ਪੰਜਾਹ ਹਜ਼ਾਰ ਥੋੜਾ ਮੈਨੂੰ ਲੱਗਦਾ ਜੀ।
ਹਾਂ, ਪੰਜਾਹ ਹਜ਼ਾਰ ਚੱਕ ਲਿਆ। ਹੁਣ ਇੱਕ ਸਾਲ ਦੇ ਲਈ ਸੂਟ, ਮੈਂ ਤੇ ਨਹੀਂ ਬਾਰ-ਬਾਰ ਖਰੀਦ ਹੋਣੇ ਹੈਗੇ।
ਠੀਕ ਹੈ।
ਹਾਂ, ਇਕੱਠੇ ਹੀ ਲਿਆ ਹੁਣ। ਹਾਂਜੀ,
ਅੱਛਾ।
ਵੀਰ ਇੱਕ ਮਿੰਟ ਜੀ, ਮੈਂ ਮੜੀ ਮੈਂ ਤੁਹਾਨੂੰ ਦੱਸਿਆ ਮੈਂ ਮੈਂ ਮੇਰੀ ਹੋ ਗਈ।
ਕੋਈ ਜਾ ਜਾ, ਅੱਛਾ ਜਾ ਜਾ, ਕੋਈ ਗੱਲ ਨੀ। ਚੱਲ ਮੈਂ ਮਾੜਾ ਮੋਟਰ ਮਾਰਿਆ ਮੈਂ ਗੇੜਾ ਇੱਕ।
ਹਾਂਜੀ।
ਆਪਣੀ ਮੋਟਰ ਤੇ ਆ ਗਿਆ ਭਾਈ। ਗੁੱਜਰ ਬਾਈ ਨਾਲ ਹੁਣੀ ਮੇਰੀ ਗੱਲ ਹੋਈ ਆ, ਕਹਿੰਦਾ ਕੱਲ੍ਹ ਨੂੰ ਆਉਂਗਾ ਭਾਈ ਮੈਂ ਸਵੇਰੇ। ਮੈਂ ਕਿਹਾ ਆ ਜਾ ਭਾਈ ਯਾਰ, ਮੋਟਰ ਪਰ ਰੌਣਕਾਂ ਖਤਮ ਹੋਈਆਂ ਬਹੁਤ। ਮੇਰੇ ਜਿਹੜੇ ਪਿਆਰ ਕਰਨ ਵਾਲੇ, ਗੁੱਜਰ ਬਾਈ ਨੂੰ ਪਿਆਰ ਕਰਨ, ਗੁੱਜਰ ਬਾਈ ਦੀਆਂ ਚੁਗਲੀਆਂ ਗੱਲਾਂ ਸੁਣਨ ਵਾਲੇ ਆ, ਕਿਉਂਕਿ ਮੇਰੀ ਸਵੇਰ ਦਾ ਲਾਈਵ ਖਰਾਬ ਹੋ ਜਾਂਦਾ ਗੁੱਜਰ ਬਾਈ ਦੀਆਂ ਗੱਲਾਂ ਸੁਣਨੇ ਹੁੰਦੇ ਲਾਈਵ ਦੇ ਵਿੱਚ। ਦੱਸੋ ਬਾਈ ਕਿਹੜਾ ਕਿਹੜਾ ਕਮੈਂਟਾਂ ਦੇ ਵਿੱਚ ਗੁੱਜਰ ਬਾਈ ਨੂੰ ਮਿਸ ਕਰ ਰਿਹਾ? ਮੈਂ ਤਾਂ ਆਪ ਬੜੀ ਮਿਸ ਕਰ ਰਿਹਾ। ਗੁੱਜਰ ਬਾਈ ਨੇ ਗੱਲ ਕਰੀ ਦੀ ਇੱਕ, ਕਹਿੰਦਾ ਮੇਰੇ ਬਗੈਰ ਸਰਨਾ ਨਹੀਂ ਇਹਦਾ, ਵਾਕਈ ਬਈ ਸਰਿਆ ਨਹੀਂ ਹੈ।
ਉਹ ਮੈਨੂੰ ਐਂ ਲੱਗਦਾ ਵੀ ਇੱਥੇ ਮੋਟਰ ਪਰ ਰੌਣਕ ਜਿਹੀ ਰਹਿੰਦੀ ਯਾਰ, ਭਾਵੇਂ ਦਾਰੂ ਪੀਂਦਾ ਹੈ ਵੀ ਚਲ ਕਰਦਾ ਕੰਮ ਠੀਕ ਹੈ, ਪਰ ਹੁਣ ਦੀਵਾਲੀ ਤੋਂ ਮਸੀ ਉਹਦੀ ਦੀਵਾਲੀ ਤੇ ਦਾਰੂ ਦਾਰੂ ਉਤਰੀ ਹੈ, ਹੁਣ ਉਤਰ ਜੂਗੀ। ਮੈਨੂੰ ਉੜਦਾ ਉੜਦਾ ਪਤਾ ਲੱਗਿਆ, ਕਹਿੰਦੇ ਮੇਰੇ ਮੇਰੇ ਬਗੈਰ ਉਹਦਾ ਸਰਨਾ ਨਹੀਂ ਹੈ ਭਾਈ, ਸਰਦਾ ਨਹੀਂ ਹੈ। ਆ ਜਾ, ਇੱਥੇ ਸਭ ਦਾ ਸਰ ਜਾਂਦਾ, ਕੰਮ ਕਿਸੇ ਦਾ ਰੁਕਦਾ ਨਹੀਂ। ਕੰਮ ਤਾਂ ਫਿਰ ਵੀ ਚੱਲੀ ਜਾਣੇ ਆ, ਮੈਂ ਨਾ ਹੋਇਆ ਤਾਂ ਵੀ ਚੱਲੀ ਜਾਣਾ, ਗੁੱਜਰ ਨਾ ਹੋਇਆ ਤਾਂ ਵੀ ਚੱਲੀ ਜਾਣਾ, ਚੱਲੀ ਜਾਂਦੀ ਦੁਨੀਆਦਾਰੀ। ਪਰ ਇਹ ਆ ਵੀ ਹੁਣ ਜਿਹੜੀਆਂ ਉਹਨੇ ਚੀਜ਼ਾਂ ਇੱਥੇ ਬੀਜੀਆਂ, ਉਹਨੂੰ ਪਾਣੀ ਪੂਣੀ ਦੀ ਦੇਣ ਤਾਂ ਫਿਰ ਉਹਨੂੰ ਆਪ ਨੂੰ ਗਿਆਨ ਹੈ। ਮੈਂ ਧਨੀਆ ਬੀਜਿਆ ਤਾਂ ਉਹਨੂੰ ਇੱਥੇ ਬਹੁਤ ਸੋਹਣਾ ਹੋਇਆ ਆ। ਤੇ ਹੁਣ ਮੈਂ ਜਾ ਕੇ ਭਾਈ ਉਹਨਾਂ ਨੂੰ ਬਣਾਵਾਂ ਚਾਹ, ਚਾਹ ਪਿਲਾਈ ਯਾਰ। ਮੱਖੀਆਂ ਭਰੀਆਂ ਹੋਈਆਂ ਹੋਈਆਂ ਆਹ। ਹੁਣ ਦੋ ਕੁ ਦਿਨ 'ਚ ਰੌਲਾ ਪਊਗਾ ਇੱਥੇ ਇੱਕ, ਇਹ ਰੌਲਾ ਪੈਣਾ ਹੁਣ ਪੋਲਟਰੀ ਫਾਰਮ ਕਰਕੇ, ਪੋਲਟਰੀ ਫਾਰਮ ਕਰਕੇ ਮੱਖੀਆਂ ਬਹੁਤ ਆ ਗਈਆਂ। ਸਾਲੀਆਂ ਐਂ ਚਿੰਬੜਦੀਆਂ ਪਰ ਪੁੱਛੇ ਨਾ ਕੁਛ। ਹੁਣ ਕਿਤੇ ਬਹਿ ਜਾਂਦਾ ਨਾ ਐਂ ਉੱਪਰੋਂ ਮਖਿਆਲ ਜਾ ਕੇ ਬਹਿ ਜਾਂਦਾ ਉੱਪਰ ਆਏ। ਚੱਲਾਂ ਹੁਣ ਘਰ ਨੂੰ ਜਾ ਕੇ ਬਣਾਈਏ ਉਹਨਾਂ ਨੂੰ ਚਾਹ, ਪੀਏ ਚਾਹ, ਨਾਲੇ ਉਹਨਾਂ ਨੂੰ ਪਲਾਈ ਨਾਲ ਆ ਪੀਏ। ਲੈ ਭਾਈ ਕੰਮ ਖਿੱਚਿਆ ਹੋਇਆ ਤੁਸੀਂ ਤਾਂ ਫਿਰ ਹੈਂ।
ਆ ਹੋ ਗਿਆ।
ਹੌਲੀ ਹੌਲੀ ਕੰਮ ਚੱਲੀ ਜਾ ਰਿਹਾ, ਹੌਲੀ ਹੌਲੀ ਮਿਹਨਤਾਂ ਨੂੰ ਮਕਾਮ ਹੁੰਦਾ ਹੈ, ਹੌਲੀ ਹੌਲੀ ਪੌੜੀਆਂ ਦਾ।
ਆ ਸਾਡੇ ਬਾਹਰ ਦਾ ਪੈੜਾ ਤੂੜਾ ਕਰ ਬਾਹਰ ਕੱਢ।
ਲੈ ਭਾਈ ਪੌੜੀਆਂ ਚੜ੍ਹਦੇ ਇੱਥੇ ਵਿੱਚ ਮਿੱਟੀ ਪਾ ਤੇ ਐਂ ਦੀ ਹੋ ਕੇ ਐਂ ਦੀ ਹੋ ਕੇ। ਆਹ ਤਾਂ ਗਿੱਲਾ ਹਲੇ ਨਾ,
ਇਹ ਗਿੱਲਾ।
ਕੱਲ੍ਹ ਤੱਕ ਸੁੱਕ ਜੂ, ਕੱਲ੍ਹ ਨੂੰ ਜਿਹੜੇ ਚੜ੍ਹਦੇ ਹੋ ਜੂਗਾ ਉੱਪਰ।
ਹਾਂ, ਕੱਲ ਨੂੰ ਦੱਸ
ਬਸ ਠੀਕ ਹੈ, ਪਹਿਲਾਂ ਇਹਨੂੰ ਚੜਾਉਣਾ ਬੰਦੇ ਨੂੰ।
ਵਾਲੇ ਮਸ਼ੀਨ ਜੋ ਹੈ ਮਰਜ਼ੀ ਚੜਾਈ ਆ।
नहीं।
ਠੀਕ ਹੈ, ਉਹ ਮੇਰੇ ਵੱਲ ਕਿੱਦਾਂ ਦੇਖਦਾ ਇੱਧਰ
वो मेरा फोटो बनाता है।
ਨਾ ਦੇਖੋ, ਮੇਰੇ ਵੱਲ ਕਿੱਦਾਂ ਦੇਖਦਾ।
ਸਾਰਾ ਕੋ ਬਣਦਾ ਵਰਲਡ ਮੇ ਵਰਲਡ ਵਰਲਡ ਮੇ ਘੂਮੇਗਾ ਵੀ।
ਤੈਨੂੰ ਇੰਟਰਨੈਸ਼ਨਲ ਬਾਬਾ ਕਰ ਦੇਣਾ ਹੁਣ, ਇੰਟਰਨੈਸ਼ਨਲ ਬਾਬਾ।
ਬਾਬੇ, ਇਹਨੂੰ ਸੱਦ, ਬਣਾ ਲਓ ਚਾ।
ਹਾਂ ਚਾਹ ਲਿਆਵਾਂ ਫਿਰ ਲੌਂਗ ਇਲਾਇਚੀਆਂ ਪਾ ਕੇ?
ਅੱਜ ਤਾਂ ਰੋੜੇ ਬਾਬੇ ਆ ਛਾਲ ਕਰ, ਇੱਟਾਂ ਰੋੜੇ ਬਾਹਰ ਕੱਢ।
ਮੈਂ ਲਿਆਂਦਾ ਚਾਹ ਫਿਰ ਯਾਰ।
ਇੱਥੇ ਫਿਰ ਉਹ ਪੌੜੀ ਦਾ ਕਰਨਾ ਨਾ ਬੜੀ ਲਗਾਣੇ ਦਾ।
ਚਾਹ ਤਾਂ ਲਈ ਮੈਂ ਬਣਾ, ਤੇ ਚਾਹ ਦੀ ਖੁਸ਼ਬੂ ਲੌਂਗ ਇਲਾਇਚੀਆਂ ਪਾ ਕੇ। ਚੱਲ ਹੁਣ ਸਾਫ਼ ਜਿਹਾ ਹੋ ਜੂਗਾ ਇੱਥੇ ਨਾ, ਹੁਣ ਗੱਡੀ ਖੜਦੀ ਹੋ ਜੂ।
ਹੂੰ। ਗੱਡੀ ਕਿਉਂ ਮਰਜ਼ੀ ਲਿਆਓ, ਗੱਡੀ ਮੋਟਰਸਾਈਕਲ ਇੱਧਰ ਹੀ ਆਉਣੇ ਆ।
ਚਾਹ ਠੰਡੀ ਹੋ ਜਾਣੀ, ਮਲਾਈ ਆ ਗਈ ਚਾਹ ਪਰ, ਦੇਖ ਲਓ ਚਾਹ ਪਰ ਮਲਾਈ ਆ ਗਈ।
ਹਾਂਜੀ। ਚਲੋ ਪੀ ਲਓ ਚਾਹ, ਪੀ ਲਓ ਪੀ ਲਓ।
ਆਜੋ ਪਹਿਲਾਂ ਚਾਹ ਪੀ ਲਓ ਯਾਰ। आजा बाबा, ओ बाबा आपकी वीडियो बन रहा है,
बना लो, जितना मर्जी बना लो,
जितना मर्जी बना लो। आज आपके पर फोकस है, फिर कैमरा आपकी तरफ ही रखना है।
जितना मर्जी बना लो।
ਧੋਲਾ ਗਲਾਸ ਤਾਂ ਜਿੰਨਾ ਮਰਜ਼ੀ ਦੱਸਿਆ।
बना ये वहाँ।
ਪਾ ਲਓ ਚਾਹ ਹੁਣ ਵੀ ਜੀ, ਗਲਾਸ ਨਹੀਂ ਹੈ ਲਈ ਗਲਾਸ।
ਜੇ ਮੈਂ ਜੇ ਹੁਣ ਮੈਂ ਚਾਹ ਲਿਆਵਾਂ ਤਾਂ ਖਾਸ ਚੀਜ਼ ਤਾਂ ਲਿਆਉਂਗਾ ਹੀ, ਦੋ ਮੇਰੇ ਛੱਡ ਦਿਓ ਨਾ ਮਿਸਤਰੀ।
ਰਸ।
ਲੈ ਬੇਬੀ ਬੇਬੀ ਲੈ ਬੇਬਾ
ਬੀਬੀ ਦਾ ਇਹਨੂੰ ਬੀਬੀ ਉਹ ਕਹੀ ਵੀ ਹੈ ਆਪਣਾ ਭਈਆ।
ਕੌਣ ਬੀਬੀ ਉਹ ਲਿਆ ਗਲਾਸ ਹੁਣ ਕਿੱਧਰ ਲੰਘ ਗਿਆ?
ਮੈਂ ਕਹਿੰਦਾ ਜੀ ਗਲਾਸ ਦੋਏ ਆ ਬਈ, ਦੋਏ ਆ ਜੀ, ਲਿਆਉਣੇ ਪਊ, ਲਿਆਉਣੇ।
ਹਾਂ ਲੈ ਕੇ ਲੈ ਕੇ ਆਵਾਂ ਫਿਰ ਉੱਧਰ ਤੇ। ਕੋਈ ਬੰਦਾ ਚਾਹ ਦੀ ਤਾਂ ਤਾਰੀਫ ਕਰ ਦੋ ਯਾਰ। ਹੈਂ,
ਚਾਹ ਇੱਕ ਨੰਬਰ ਵਧੀਆ ਬਣੀ ਵੀ ਹੈ ਜੀ।
ਇਹ ਤਾਂ ਮਤਲਬ ਜਿਹੜੇ ਬੰਦੇ ਸੁਣਨ ਬੈਠੇ ਵੀ ਚਾਹ ਸਵਾਦ ਹੈ।
ਨਹੀਂ ਚਾਹ ਅੱਛਾ ਹੈ ਜੀ, ਚਾਹ ਅੱਛਾ ਹੈ ਜੀ।
ਚਾय ਅੱਛਾ ਨਹੀਂ ਬਣਾ? ਚਾय ਅੱਛਾ
ਆਪੇ ਬਣਾਈ ਹੋਣੀ ਜੀ ਤੁਸੀਂ, ਵਧੀਆ ਬਣੀ ਵੀ ਹੈ ਜੀ।
ਹੋਰ ਕਿਆ। ਨਿੰਮੇ ਓਏ, ਕਹਿੰਦੇ ਨਿੰਮਾ ਗਾਇਬ ਹੋ ਗਿਆ।
ਗਾਇਬ ਤਾਂ ਨਹੀਂ ਹੋਇਆ ਭਾਈ, ਵਿਆਹ ਦੇਖਦਾ ਫਿਰਦਾ ਤਾ।
ਆ ਵਿਆਹ ਦੇਖਦਾ ਫਿਰਦਾ, ਵਿਆਹ ਵਿਆਹ ਦੇਖਦਾ ਫਿਰਦਾ। ਮਾਰ ਛਾਲ ਥੱਲੇ ਨੂੰ, ਆ ਜਾ।
ਸੱਤ ਤਰੀਕ ਦਾ ਵਿਆਹ ਦੇਖਦਾ ਮੈਂ।
ਹੋ ਆ ਜਾ, ਛਾਲ ਛਾਲ ਮਾਰ, ਆ ਜਾ ਥੱਲੇ ਨੂੰ, ਆ ਜਾ।
ਹੈਂ? ਆਉਂਦਾ ਮੈਂ ਕਣਕ ਜੀ ਕੱਢਦਾ ਢੋਲ ਵਿੱਚ ਤੇ।
ਇੱਥੇ ਤੇ ਮਾਰ ਛਾਲ, ਇੱਥੇ ਤੇ ਮਾਰ ਛਾਲ।
ਹੈਂ? ਨਹੀਂ ਭਾਈ, ਲੱਤ ਟੁੱਟ ਜੂ।
ਨਹੀਂ ਟੁੱਟਦੀ, ਮੈਂ ਬਜੋਕ ਲੂੰਗਾ।
ਨਾ ਨਾ, ਉਹ ਨਹੀਂ।
ਹਾਂ ਲੈ ਭਾਈ, ਪੌੜੀਆਂ ਚੜ੍ਹਾਤੀਆਂ ਮੁੰਡਿਆਂ ਨੇ, ਹੁਣ ਗਾਹਾਂ ਗਾਹਾਂ ਵੱਧਦੇ ਜਾ ਰਹੇ ਕੰਮ। ਚੱਲ ਸਿੱਧਾ ਉੱਪਰ।
ਮਜ਼ਦੂਰੀ ਤੇ ਪੂਰਾ ਭਰ ਭਰ ਕੇ ਦੇਣਾ ਹੈ।
ਚਾਹ ਚੂਹ ਪੀਣੀ ਹੋਈ ਦੱਸ ਦੇ ਫਿਰ ਦੁਬਾਰੇ। ਹਾਂ ਗੋਪੀ, ਓ ਗੋਪੀ, ਕਿਆ ਕਰਦੇ ਫਿਰੀ ਜਾਂਦੇ ਤੁਸੀਂ?
ਹਾਂਜੀ ਵੀਰੇ। ਬਸ ਸਮਾਨ ਲੋਡ ਕਰਨ ਲੱਗੇ ਵੀਰੇ।
ਪਹਿਲਾਂ ਟਰੈਕਟਰ ਕਾਹਤੇ ਲੈ ਗਏ ਤੇ?
ਪਹਿਲਾਂ ਇੱਥੇ ਭੈਣੀ ਵੇਚਦੇ ਸੀ ਸਮਾਨ।
ਪਹਿਲਾਂ ਤੁਸੀਂ ਨਹੀਂ ਆਏ ਜੀ,
ਹੈਂ, ਅੱਛਾ ਮੈਂ ਤਾਂ ਲੰਘ ਗਏ। ਹੈਂ,
ਤੇ ਤਾਂ ਮੈਂ ਕਿਹਾ ਵੀ ਜਦ ਬਾਈ ਆਊਗਾ ਜਾਂ ਚੱਕਣਾ ਸਮਾਨ।
ਬਸ ਠੀਕ ਹੈ, ਇਹ ਵੀ ਗੱਲ ਸਹੀ ਹੈ। ਹੋਰ ਨਵੀਆਂ ਤਾਜ਼ੀਆਂ?
ਬਸ ਸਭ ਪੁਰਾਣੀਆਂ ਹੀ ਹੈ ਜੀ।
ਚਾਹ ਬਣਾਵਾਂ?
ਚਾਹ ਤਾਂ ਬਣਾ ਲਓ।
ਨਾ ਕਰ ਦੋ ਯਾਰ, ਮੈਂ ਇਕੱਲਾ ਹੀ ਹਾਂ ਘਰ ਅੱਜ।
ਹੈ ਜੀ।
ਮੈਂ ਕਿਹਾ ਨਾ ਕਰ ਦੋ, ਮੈਂ ਇਕੱਲਾ ਹੀ ਹਾਂ ਘਰਾਂ।
ਚਲੋ ਫਿਰ ਰਹਿਣ ਦਿਓ ਜੀ,
ਚਲੋ ਮੈਂ ਬਣਾਉਂਦਾ ਜਾ ਕੇ ਘਰਾਂ, ਘਰ ਦੇ ਚ ਖਰੀਦਦਾਰੀ ਕਰਨ ਗਏ ਹੋਏ ਆ।
ਰਹਿਣ ਤੋਂ ਕੋਈ ਨਹੀਂ,
ਬਣਾ ਲੈਣੀ ਚਾਹ ਨੂੰ, ਟਾਈਮ ਲੱਗਣਾ, ਚਾਹ ਨੂੰ ਅਸੀਂ ਭੁੱਲੇ ਹੋਏ ਆ।
ਰਹਿਣ ਤੋਂ ਕਾਹਨੂੰ ਖੇਚਲ ਦੀ।
ਹਾਂ ਬਾਈ, ਸ਼ਟਰਿੰਗ ਵਾਲਿਓ, ਤੁਹਾਡਾ ਇੱਕ ਕੰਮ ਨੂੰ ਗਲਤ ਲੱਗਦਾ, ਬਾਕੀ ਤੁਹਾਡੇ ਸਾਰੇ ਕੰਮ ਸਹੀ ਹੈ।
ਹਾਂਜੀ ਵੀਰੇ, ਦੱਸੋ ਫਿਰ।
ਹੋਰ ਪੁੱਛੋ ਹੁਣ ਕਿਹੜਾ ਜਿਹੜਾ ਤੁਸੀਂ ਨਾ ਮੇਖਾਂ ਛੱਡ ਦਿੰਦੇ ਆ।
ਹਾਂ ਹਾਂਜੀ।
ਦੇਖੋ ਯਾਰ, ਮੈਂ ਦਿਖਾਉਂਦਾ ਇੱਧਰ ਨੂੰ, ਆਹ ਜਿਹੜੀ ਮੇਖ ਤੁਸੀਂ ਛੱਡ ਦਿੰਦੇ ਨਾ, ਜਦ ਉਹਨੂੰ ਮੋੜ ਦੇ ਕਰੋ ਨਾਲ ਦੀ ਨਾਲ ਯਾਰ, ਕੋਈ ਬੰਦਾ ਕਿਸੇ ਦਾ ਪੈਰ ਪੂਰ ਧਰ ਹੋ ਗਿਆ ਨਾ ਫਿਰ ਤਾਂ ਨਾ
ਸਾਡਾ ਖੁਦੇ ਧਾਰ ਹੋ ਜਾਂਦਾ ਜੀ।
ਹਾਂਜੀ, ਵੱਜਦੀ ਹੈ ਵੀਰੇ, ਪਰ ਇਹ ਲਾਉਣੀ
ਉਹ ਵੱਜਦੀ ਤਾਂ ਹੈ ਮਾੜੀ ਜਿਹੀ ਗੌਰ।
ਚਲੋ ਜੀ, ਹੁਣ
ਪੈਂਦੀ ਆ, ਮੈਂ ਉਹ 'ਚ ਛੱਟੇ ਖੜਾਉਣਾ, ਇਹ ਚੱਕ ਲੈਣੀ ਹੈ ਜੀ ਅਸੀਂ।
ਹਾਂ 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 ਨਹੀਂ ਹਾਂ,
ਤੁਹਾਡੇ ਤਾਂ ਜੀ ਹਜੇ ਬੀਮਾ ਵਾਲਾ ਕੰਮ ਨਹੀਂ ਤਾਂ ਹੈਗਾ, ਜੇ ਬੀਮਾ ਵਾਲਾ ਹੁੰਦਾ ਫਿਰ ਤੁਸੀਂ ਬਹੁ- ਬਹੁਤ ਕਾਣ ਤਣਾ ਤਾਂ ਜੀ।
ਹਾਂ, ਜਿਵੇਂ ਫੱਟੀਆਂ ਗਲਤ ਆਏ ਪੈਰ ਪੈਰ ਤੇ।
ਪੈਰ ਪੂਰ ਵੱਜਣਗੀਆਂ ਨੇ, ਇਹਨੂੰ ਵੀ ਚੱਕ ਲਓ ਯਾਰ ਸਾਰੀਆਂ ਯਾਰ।
ਨਾ ਨਾ, ਸਹੀ ਗੱਲ ਹੈ।
ਇਹ
ਮੈਂ ਲੈ ਜੂੰਗਾ ਵੀਰੇ ਮੈਂ।
ਆ ਮੁੰਡਾ ਨਵਾਂ
ਇਹ ਨਹੀਂ ਫਾਸਟ ਕੰਮ ਹੋਇਆ ਵੀ, ਇਹ ਕੰਮ ਨਹੀਂ ਹੈਗਾ ਵੀ ਕੱਚਾ ਪੱਕਾ ਕੰਮ ਹੋਇਆ, ਮਿੰਟੋ ਮਿੰਟ ਹੀ ਚੱਕਦਾ ਕੰਮ।
ਲਓ ਦੁਬਈ ਤੇ ਬਾਈ ਸਾ ਦੁਬਈ ਤੇ ਸਪੈਸ਼ਲ ਟਿਕਟ ਲੈ ਕੇ ਮੇਰਾ ਘਰ ਦੇਖਣ ਆਏ ਆ।
ਨਹੀਂ, ਬਹੁਤ ਵਧੀਆ ਬਾਈ, ਓਕੇ ਰਿਪੋਰਟ ਹੋ ਗਿਆ ਕੰਮ ਹੈ।
ਹਾਂ, ਓਕੇ ਰਿਪੋਰਟ ਹੈ।
ਮੈਂ ਕਹਿੰਦਾ ਮੀਆਂ ਮੀਆਂ ਕਰਦਾ ਕੰਮ, ਨਾਲੇ ਕੰਮ ਵੀ ਐਕੂਰੇਸੀ ਨਾਲ ਹੋ ਰਿਹਾ, ਇਹ ਨਹੀਂ ਹੈਗਾ ਝੂਠੀ ਮੂਠੀ।
ਹਾਂ ਹਾਂ।
ਮੇਰਾ ਬਾਈ, ਮੇਰਾ ਬਾਈ ਆ।
ਗ੍ਰੈਂਡਰ ਐਨ ਆਰਕੀਟੈਕਟ ਸਾਰੇ ਆਪਣੇ ਭਾਈ ਆ ਗਏ, ਸਿਸਟਮ ਨਾਲ ਚੱਲ ਰਿਹਾ ਕੰਮ ਵਧੀਆ ਬਾਈ।
ਹਾਂ, ਹੋਰ ਠੀਕ ਠਾਕ ਹੈ ਨਾ? ਹੂੰ।
ਬਸ ਕਿਰਪਾ ਰੱਬ ਦੀ।
ਹੋਰ ਤੇਰੀ ਹੁਣ ਕਿਆ ਸੇਵਾ ਕਰੀਏ?
ਨਾ ਨਾ ਸੇਵਾ ਨਹੀਂ ਕੋਈ ਤੇ ਫੇਰ ਬੈਠਾਂਗੇ ਥੋੜਾ ਜਿਹਾ, ਸ਼ਡਿਊਲ ਬਿਜੀ ਆ, ਉਹਦੇ ਬਾਅਦ ਫਿਰ ਬੈਠਾਂਗੇ ਦਸ ਮਿੰਟ ਕਿਤੇ।
ਹਾਂ ਹਾਂ ਹਾਂ।
ਆਪਣਾ ਦੂਆ ਸਰਦਾਰ ਨਿਰਮਲ ਸਿੰਘ ਜੀ ਬਾਬਾ ਜੀ ਛੁੱਟੀ ਮੁੱਟੀ ਕਿਤੇ ਨਿਰਮਲ ਬਾਬਾ ਹੈ
ਉਹ ਕਿੱਧਰ ਹੈ ਨਿਰਮਲ ਬਾਬਾ? ਗਏ ਰਹਿੰਦਾ ਹੁਣ ਉਹ ਸਾਲਾ ਹੋਰ ਪਾਰਟੀ ਨਾਲ ਰਲ ਗਿਆ ਉਹ।
ਆ ਬੰਦਾ ਡਰਾਮਾ ਨਾ ਕਰ, ਠੱਟਾਂ ਬੜੀਆਂ ਵੱਜਣੀਆਂ ਗਾੜੀਆਂ।
ਨਾ, ਉਹ ਹੋਰ ਪਾਰਟੀ ਨਾਲ ਰਲ ਗਿਆ ਹੁਣ, ਉਹਨੂੰ ਹੋਰ ਪਾਰਟੀ ਦਾ ਸਮਰਥਨ ਲੈ ਲਿਆ ਹੁਣ।
ਨਹੀਂ ਨਹੀਂ ਨਹੀਂ, ਮੈਂ ਆਪਣੇ ਤੇ ਬਗੈਰ ਨਹੀਂ ਗੱਲ ਕਰਦਾ।
ਹਾਂ,
ਆ ਭਾਈ ਇਹ ਆਪਣੇ ਪਿੰਡ ਦਾ ਸਰਦਾਰ ਬਹੁਤ ਤੀਹ ਸਾਲ ਪੁਰਾਣਾ ਲੱਭੂ।
ਕਿਹੜਾ ਉਹ ਭਈਆ ਬਾਬਾ?
ਹਾਂ, ਜੇ ਤੜਫੜ ਕਰਦਾ ਦਾਦੇ ਕਰ ਦਿੰਦੇ ਕਿੱਕ ਆਊਟ।
ਨਾ ਨਾ, ਕਹਿੰਦਾ ਮੇਰੀ ਵੀਡੀਓ ਬਣਾ ਜਿੰਨੀ ਬਣਾਉਣੀ ਹੈ। ਹਾਂ, ਕਿਆ ਕਿਆ ਨਾਮ ਹੈ?
ਇਹ ਲੱਭੂ ਲੱਭੂ
ਓ ਲੱਭੂ, ਓ ਲੱਭੂ, ਹਾਂ ਲੱਭੂ,
ਇਹ ਲੱਭੂ ਵੀਡੀਓ ਬਣਾਤੀ ਤੇਰੀ ਮਾਂ ਵੀ ਆਪਣਾ ਪੁਰਾਣਾ ਬੰਦਾ ਇਹ ਸਹੀ ਆ ਨਾ?
ਇਹ ਲੱਭੂ ਇੱਕ ਉਧਰ ਬੇਬੀ ਨੋਏ ਬੜੇ ਘੈਂਟ ਆ।
ਸਹੀ ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਸਹੀ ਆ ਸਰਦਾਰ, ਇੱਕ ਨੰਬਰ ਗੁੱਡ ਸਰਦਾਰ ਆ ਇਹ, ਖੁੱਲੇ ਦਿਲ ਵਾਲਾ। ਠੀਕ ਆ ਆਪਣਾ, ਠੀਕ ਆ, ਵਧੀਆ ਹੈ ਵੀ ਠੀਕ ਆ।
ਬੇ ਬਾਈ ਨੌ ਕਿੱਦਾਂ? ਲੱਭੂ, ਲੱਭੋ ਉਧਰ ਗੱਪੀ, ਉਹ ਗੱਪਾਂ ਮਾਰਨੇ ਵਾਲਾ ਉਧਰ ਪਾਸੇ ਪਾਸੇ ਬੇਬੀ।
ਵਧੀਆ ਵਧੀਆ ਵਧੀਆ, ਖਿੱਚ ਕੇ ਰੱਖੋ ਬਾਈ।
ਹਾਂ, ਇਹ ਨੌ ਤੁਹਾਡੇ ਘੈਂਟ ਘੈਂਟ ਰੱਖੇ ਹੋਏ ਸਾਰਿਆਂ ਦੇ।
ਹੁਣ ਬਾਈ ਛੱਡੇ ਛੋਟੇ ਖੋਲਤੀ ਬਸ, ਹੁਣ ਤਾਂ ਉਹਦੇ ਫਿਨਿਸ਼ਿੰਗ ਦਾ ਕੰਮ ਰਹਿ ਗਿਆ।
ਹਾਂ, ਫਿਨਿਸ਼ਿੰਗ ਦਾ ਕੰਮ ਰਹਿ ਗਿਆ ਹੁਣ ਬਾਈ। ਹੂੰ ਹੂੰ ਹੂੰ
ਫਿਨਿਸ਼ਿੰਗ ਦਾ ਫਿਨਿਸ਼ਿੰਗ ਦਾ ਤਾਂ ਇੱਕੋ ਨਾ ਨਾ ਮਿਸਤਰੀ ਤੇਰੇ ਅਹਿਲਕਾਰ ਆ। ਆਹ ਵਿੱਚ ਨੂੰ ਮਾੜੇ ਮਾੜੇ ਗਲਤੀ ਮਿਸਟੇਕ ਕਰ ਦਿੰਦੇ ਆ ਕਿਤੇ।
ਹਾਂ, ਚਲ ਇੰਨੇ ਚੱਲਦੇ ਰਹੇ।
ਤੂੰ ਜਿਹੜਾ ਰੀਚਾਰਜ ਕਰ ਦਿੰਦਾ ਨਾ ਵੈਰੀ ਫਾਸਟ, ਟੂ ਮੱਚ ਹੋ ਜਾਂਦਾ, ਫੇਰ ਇਹ ਹੁੰਦਾ।
ਹਾਂ, ਚਲ ਕੋਈ ਨਹੀਂ, ਇੰਨਾ ਕੁ ਕਰਨੇ ਪੈਂਦੇ ਆ।
ਚੱਲ ਆਉਂਦਾ, ਗਲਤੀ ਮਿਸਟੇਕ ਹੋ ਜਾਂਦੀ ਆ, ਪਰ ਸੇਫਟੀ ਨਾਲ ਕੰਮ ਕਰੋ ਵੀ ਦੁਬਈ ਆ ਸਿਸਟਮ ਨਹੀਂ ਜਿੱਦਾਂ ਤੁਸੀਂ ਮੂੰਹ ਜਵਾਨੀ ਖੜਾ।
ਹੁਣ ਘਟਾ ਤੇ ਨੇ ਮੂੰਹ ਚੋਂ ਨਿਕੜਾ।
ਹਾਂ, ਇੱਥੇ ਕਦੇ ਗਿਰ ਗਿਆ ਨਾ ਕਦੇ, ਫਿਰ ਡਾਊਨ ਥੱਲੇ ਆ ਗਿਆ, ਡਾਊਨ ਸਾਈਡ ਇਹਨੇ ਬਾਈ ਨੇ ਵੀ ਜਵਾਬ ਦੇ ਦੇਣਾ। ਨਹੀਂ ਸਹੀ ਆ, ਸੇਫਟੀ ਨਾਲ ਕੰਮ ਕਰੋ, ਕੋਈ ਮਾੜਾ ਮੋਟਾ ਬੰਨੋ।
ਨਾ ਨਾ, ਇਹ ਤਾਂ ਨਾ ਨਾਲ ਖੜਾ ਐ ਨਹੀਂ ਹੈਗਾ ਯਾਰ।
ਹਾਂ, ਨਾਲ ਖੜੇ ਦੇ ਝਗੜਾ ਮਾਰ ਕੇ ਥੱਲੇ ਗਿਰ ਜਾਣਾ।
ਹਾਂ, ਨਾ ਨਾ, ਇੱਕ ਮੁੰਡੇ ਦੇ ਬੱਚੇ ਦੀ ਸੱਟ, ਦਵਾਈ ਪਾਣੀ ਦੇ ਸਾਰੇ ਪੈਸੇ ਮੈਂ ਦਿੱਤੇ ਉਹਨੂੰ।
ਨਾਲੇ ਮੇਨਟੇਨੈਂਸ ਹੈ।
ਹਾਂ, ਮੇਨਟੇਨੈਂਸ ਨਾਲੇ।
ਚਲੋ ਨਾ ਹੋਵੇ, ਸੇਫਟੀ ਨਾਲ ਕਰੋ, ਕਰੋ ਐਕੂਰੇਸੀ ਨਾਲ, ਲੇਕਿਨ ਫਸਟ ਸੇਫਟੀ ਆ।
ਹਾਂ ਹਾਂ,
ਸਹੀ ਨਹੀਂ, ਉਹ ਭਾਰੀ ਸਮਾਨ ਆ, ਸਾਰੀ ਸਿਸਟਮ ਨਾਲ ਬਣਾਉਣਾ ਪੈਂਦਾ।
ਮੈਂ ਤਾਂ ਬਾਈ ਉਹਨੂੰ ਗਲਵਜ਼ ਲਿਆ ਕੇ ਦਿੱਤੇ ਹੱਥਾਂ ਵਾਲੇ, ਉਹ ਨਹੀਂ ਪਾਉਂਦੇ ਹੁਣ ਦੱਸ ਕੇ।
ਹਾਂ, ਅਗਰ ਆ ਵੀ ਇੱਥੇ ਕੌਣ ਪਾਉਂਦਾ ਕਈ ਤੇ ਵੱਧ ਕੇ ਸੇਫਟੀ ਕੀ ਆ।
ਹਾਂ
ਇੱਟਾਂ ਵੀ ਪਾਉਂਦੇ ਨੇ, ਇੱਟਾਂ ਹੱਥ ਖਾਂਦੀਆਂ ਦੀਆਂ ਇਹ, ਇੱਟਾਂ ਨਾਲ ਹੱਥ ਖਾਂਦੀਆਂ ਦੀਆਂ।
ਹਾਂਜੀ,
ਹਾਂ।
ਹਾਈਟਾ ਉੱਥੇ ਸਾਡੇ ਤਾਂ ਬਿਨਾਂ ਸੇਫਟੀ ਤੇ ਕੰਮੇ ਨਹੀਂ। ਗਲਵਜ਼ ਲਾਜ਼ਮੀ ਕੰਪਲਸਰੀ।
ਲਓ ਜੀ, ਵੀਰ ਹੋਣੀ ਆ ਗਏ ਨੇ ਮਾਡਰਨ ਮਾਡਰਨ ਕਿਚਨ ਵਾਲੇ। ਆ ਜਾਓ, ਦਿਖਾਈਏ ਤੁਹਾਨੂੰ ਆਪਣੀ ਸਾਰੀ ਲੋਕੇਸ਼ਨ। ਲਓ ਜੀ ਦੇਖੋ,
ਇਹ ਬਣਾਣੀ ਇਹ ਬਣਾਣੀ ਤੁਸੀਂ ਪੈਰਲਲ ਹੀ ਕਿਚਨ?
ਮੈਂ ਤੁਹਾਨੂੰ ਸਾਰੀ, ਮੈਂ ਇੱਕ ਵਾਰੀ ਆਰਕੀਟੈਕਟ ਨਾਲ ਵੀ ਥੋੜ੍ਹੀ ਗੱਲ ਕਰਵਾ ਦਿੰਦਾ, ਤੁਹਾਨੂੰ ਸਮਝਾ ਵੀ ਦਿੰਦਾ ਮੈਂ ਕਿੱਦਾਂ ਹੁੰਦਾ।
ਐਲ ਹਾਂ ਹਾਂ
ਲਓ ਭਾਈ, ਕਿਹੜਾ ਆਪਣਾ ਸੀ? ਸਿਰਾਜੋਤ, ਸਿਰਾਜੋਤ ਤੋਂ ਆਏ ਨੇ। ਮੈਂ ਕਿਹਾ ਪਹਿਲਾਂ ਸਾਡੀ ਰੋਟੀ ਬਣਦੀ ਕਰ ਦਿਓ, ਬਾਕੀ ਕੰਮ ਬਾਅਦ ਚ। ਜਿਹੜੀ ਟਾਇਲ ਟੂਲ ਵੀ ਤੁਹਾਡੀ ਆਊਗੀ ਕਿ ਉਹ ਅਸੀਂ ਲਵਾ ਲਈਏ ਉਹ?
ਨਹੀਂ, ਟਾਇਲਸ ਤਾਂ ਬਾਅਦ ਚ ਵੀ ਲੱਗਣੀ। ਵੇਸਟ ਟਾਇਲ ਤਾਂ ਤੁਹਾਨੂੰ ਮੈਂ ਦੱਸੂਗਾ ਵੀ ਵੇਸਟ ਟਾਇਲ ਦੀ ਜਿਹੜੀ ਜਿਹੜੀ ਮਾਰਕਿੰਗ ਹੈ ਨਾ, ਉਹ ਆਪਣਾ ਫਲੋਰ ਲੈਵਲ ਤੋਂ ਬੱਤੀ ਇੰਚ ਰੱਖਦੇ ਆ।
ਹਾਂ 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 ਹਾਂ। ਅੱਛਾ,
ਉਹ ਆਪਾਂ ਸਕ੍ਰੈਪ ਟਾਇਲ ਪਿੱਛੇ ਲਾਣੀ ਹੈ ਤਾਂ ਕਿ ਆਪਾਂ ਨੂੰ ਸਿਲਨ ਸੁਲਨ ਨਾ ਆਵੇ।
ਠੀਕ ਹੈ ਠੀਕ ਹੈ।
ਉਹਦੇ ਲਈ ਮੈਂ ਤੁਹਾਨੂੰ ਡਿਜ਼ਾਈਨ ਜਦੋਂ ਆਪਾਂ ਫਾਈਨਲ ਕਰ ਲਾਂਗੇ ਨਾ, ਡਿਜ਼ਾਈਨ ਬਣਾ ਕੇ, ਹੁਣ ਆਪਾਂ ਮੈਜ਼ਰਮੈਂਟ ਲੈ ਲੱਗੇ ਆ।
ਹੂੰ ਹੂੰ ਹਾਂ ਹਾਂ ਹਾਂ
ਮੈਜ਼ਰਮੈਂਟ ਲੈਣ ਤੋਂ ਬਾਅਦ ਆਪਾਂ ਇੱਕ ਫਿਰ ਤੁਹਾਡੀ ਪਲਾਨ ਥ੍ਰੀ ਡੀ ਬਲਿਊ ਬਣਾਵਾਂਗੇ, ਇਹਦੇ ਜੋ ਆਪਸ਼ਨ ਬਣ ਸਕਦੇ ਆ, ਤੇ ਜਿਹੜਾ ਆਪਾਂ ਫਾਈਨਲ ਕਰਾਂਗੇ ਉਹਦੇ ਹਿਸਾਬ ਨਾਲ ਆਪਾਂ
ਹਾਂ, ਥ੍ਰੀ ਡੀ, ਹਾਂ ਹਾਂ। ਇੱਕ ਨਾ ਵੀ ਜਿਹੜੀ ਥੱਲੇ ਪਿੱਛੇ ਰਹਿਣੀ ਉਹ ਭਾਵੇਂ ਸਕ੍ਰੈਪ ਲਾ ਦੀ ਉਹਦੇ ਪਿੱਛੇ, ਵੇਸਟੇਜ ਵਾਲੀ ਲੱਗ ਜੂਗੀ ਥੱਲੇ, ਉਹ ਤਾਂ ਪਿੱਛੇ ਦਿਖਣੀ ਵੀ ਨਹੀਂ ਹੈਗੀ ਆਪਣੀ।
ਹਾਂ, ਉਹ ਉਹ ਵੇਸਟ ਟਾਈਲ ਲੱਗਣੀ ਸਰ ਉਹਦੀ। ਉਹਦੀ ਉਹਦੀ ਉਹ ਵੇਸਟ ਟਾਈਲ ਲਾਣੀ ਹੈ। ਜਿਹੜੀ ਉੱਪਰ ਟਾਈਲ ਲੱਗਣੀ ਹੈ, ਉਹ ਆਪਣੇ ਬਾਕਸ ਲੱਗੂਗੇ।
ਹਾਂ ਹਾਂ ਹਾਂ
ਬਾਕਸ ਲੱਗਣ ਤੋਂ ਬਾਅਦ ਪੱਥਰ ਲਾਵਾਂਗੇ ਆਪਾਂ, ਫਿਰ ਆਪਾਂ ਉਹਦੀ ਉੱਪਰਲੀ ਟਾਈਲ ਬਾਅਦ ਚ ਲੱਗਣੀ।
ਹਾਂ ਹਾਂ ਉਹ ਬਾਅਦ ਚ ਲੱਗੂਗੀ ਟਾਇਲ, ਯਾਨੀ ਉਹ ਫਿਰ ਕਲਰ ਸਿਲੈਕਟ ਕਰ ਲਾਂਗੇ ਉਹਦੇ ਹਿਸਾਬ ਦੇ ਨਾਲ ਆਪਣਾ।
ਹਾਂਜੀ ਹਾਂਜੀ ਉਹ ਤੁਹਾਡਾ ਆਪਾਂ ਅਹ, ਪੱਥਰ ਦੇ ਹਿਸਾਬ ਦੇ ਨਾਲ ਜਾਂ ਕਿਲਰ ਕਿਚਨ ਦੇ ਨਾਲ ਮੈਚਿੰਗ ਕਰਦਾ ਹੋਇਆ, ਜੋ ਵੀ ਆਪਾਂ ਨੂੰ ਪਸੰਦ ਆ, ਉਹ ਆਪਾਂ ਕਰ ਸਕਦੇ ਹਾਂ।
ਹੂੰ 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 ਠੀਕ ਠੀਕ ਠੀਕ।
ਭਾਈ ਪਾਸੇ ਵੈਸੇ ਪਲਸਤਰ ਪਲਸਤਰ ਵੀ ਹੋਣਾ ਹੈ ਮੋਟਾ ਮੋਟਾ ਨਾ
ਹਾਂ ਤਾਂ ਪਲਸਤਰ ਵੀ ਹੋਣਾ, ਉਹਦਾ ਵੀ ਇੱਕ ਦੋ ਇੰਚ ਦਾ ਪ- ਪਊਗਾ ਫਰਕ ਹਲੇ ਨਾ
ਫਰਕ ਪਊਗਾ ਉਹਦਾ, ਕੋਈ ਗੱਲ। ਛੇ ਸੌ।
ਆਪਣੇ ਕੋਲ। ਜ- ਜਦੋਂ ਆਪਣਾ ਥ੍ਰੀ ਡੀ ਆ ਗਿਆ, ਫਿਰ ਤੁਹਾਨੂੰ ਉਹ ਵੀ ਸਾ- ਸਾਂਝਾ ਕਰਾਂਗੇ ਆਪਣਾ YouTube ਉੱਪਰ ਵੀ ਕਿੱਦਾਂ ਦੀ ਲੱਗਦੀ ਕਿਚਨ ਫਿਰ।
ਜਦ ਵੀ ਲੇਟ ਮਾੜਾ ਜਿਹਾ ਦਸ ਮਿੰਟ। ਹੁਣ ਯਾਰ ਕਿਹੜਾ ਠੀਕ ਆ, ਉਹ ਤੇ ਬੰਦੇ ਸਿੱਧੇ ਆ, ਤੁਹਾਨੂੰ ਪਤਾ ਹੀ ਆ। ਬੈਠੋ ਮਾੜਾ ਦਸ ਮਿੰਟ ਲੱਗਣੇ ਆ, ਥੋੜ੍ਹੇ ਬੰਦੇ ਆ।
ਨਹੀਂ, ਇੱਥੇ ਤੱਕ ਤਾਂ ਨਹੀਂ ਜਾਣੀ ਆਪਣੀ, ਇਹਦੀ ਸੇਧ ਜਾਊਗੀ ਜੀ। ਹਾਂ, ਇਹਦੀ
ਹੂੰ
ਆਇਆ ਮਾੜਾ ਮਾੜਾ ਹਿੰਮਤ ਮਾਰੋ ਯਾਰ।
ਸੇਧ ਆਊਗੀ ਇੱਥੇ ਆ।
ਇਹਦੀ ਇਹਦੀ ਸੇਧ ਲੈ ਲੈਂਦੇ ਆ ਪਹਿਲਾਂ, ਫਿਰ ਉਸ ਤੋਂ ਬਾਅਦ ਅਗਲੀ ਐਕਸਟੈਂਸ਼ਨ ਲਵਾਂਗੇ।
ਹਾਂ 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 ਲੈ ਵੀ ਜੱਸੀ ਦੇ ਘਰ ਆਏ ਆ।
ਹਾਂਜੀ, ਇਹ ਲੈ ਹੂੰ ਤੁਹਾਡਾ ਸਲੈਬ ਤੁਸੀਂ ਪਵਾਈ ਹੋਈ ਹੈ ਵੈਸੇ?
ਹਾਂ, ਸਲੈਬ ਪਾਓ।
ਚਲੋ,
ਜੇ ਸਲੈਬ ਆਪਣੀ ਬਚ ਸਕਦੀ ਇਹ
ਹਾਂਜੀ,
ਇਹੀ ਰੱਖਣੀ ਆ,
ਹੈਂ?
ਸਲੈਬ ਤਾਂ ਚਲੋ ਹੁਣ ਤੁਸੀਂ ਬਣਵਾਈ ਹੋਈ ਹੈ ਤਾਂ ਕੋਈ ਗੱਲ ਨਹੀਂ।
ਇਹੀ ਰੱਖਣੀ।
ਹੂੰ ਹੂੰ
ਵੈਸੇ ਜੇ ਆਪਾਂ ਰੈਡੀਮੇਡ ਕਿਚਨ ਬਣਾਉਂਦੇ ਹਾਂ ਤਾਂ ਉਹਦੇ ਤੇ ਸਲੈਬ ਦੀ ਵੀ ਲੋੜ ਨਹੀਂ ਹੁੰਦੀ ਪਾਉਣ ਦੀ।
ਹੂੰ
ਹਾਂ, ਉਹਦੇ ਸਲੈਬ ਪਾਉਣੀ ਨਹੀਂ ਪੈਂਦੀ, ਠੀਕ ਆ।
ਉਹਦੇ ਉੱਪਰ ਹੀ ਆਪਾਂ ਪੱਥਰ ਪੇਸਟ ਕਰ ਦਿੱਤਾ ਹੁੰਦਾ ਪਲਾਈ ਦੇ ਉੱਪਰ ਹੀ ਨਾ, ਬੋਰਡ ਬਣਾ ਕੇ ਰੱਖ ਕੇ।
ਹੂੰ।
ਚਲੋ ਵੈਸੇ ਜੇ ਉਹਦੀ ਇਹ ਰੱਖਣੀ ਆਪਾਂ ਸਲੈਬ ਵੀ ਇੱਦਾਂ ਹੀ ਰੱਖ ਸਕਦੇ ਹਾਂ, ਉਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਹੈਗੀ ਆਪਣੀ।
ਨਾ, ਸਲੈਬ ਰੱਖਾਂਗੇ ਅਸੀਂ, ਹਾਂ।
ਨਹੀਂ, ਹੁਣ ਤਾਂ ਰੱਖਣੀ ਜੀ, ਹੁਣ ਤਾਂ।
ਮੈਨੂੰ ਤਾਂ ਬਹੁਤ ਭੁੱਖ ਲੱਗੀ ਹੋਈ ਸੀ, ਫਿਰ ਮੈਂ ਘਰ ਆਇਆ, ਹੁਣ ਰੋਟੀ ਖਾਵਾਂ ਜਾ ਕੇ। ਅਤੇ ਮੰਮੀ ਨੂੰ ਕਿਹਾ, ਵੱਡੀ ਮੰਮੀ ਨੂੰ ਕਿਹਾ, ਕਹਿੰਦੀ ਕੜ੍ਹੀ ਬਣੀ, ਮੈਂ ਕੜ੍ਹੀ ਲਿਆ ਦਿਓ ਫਿਰ। ਅਤੇ ਇਹ ਆਏ ਸੀ ਸ- ਅਸੀਂ ਲੁਧਿਆਣੇ ਕਿਚਨ ਦੇਖ ਕੇ ਆਏ ਤੇ ਇਹ ਹੁਣ ਤੁਹਾਡਾ ਥ੍ਰੀ ਡੀ ਮੈਪ ਬਣਾ ਕੇ ਦੇ ਕੇ ਦੇ ਕੇ ਜਾਣਗੇ। ਜੱਸੀ ਦੇ ਮਿਲਣੇ ਦੇ। ਵੈਸੇ ਥੋੜ੍ਹਾ ਹੈ ਤਾਂ ਕੋਸਟਲੀ ਹੈ, ਪਰ ਚੀਜ਼ ਇੱਕ ਵਾਰ ਲੱਗ ਗਈ ਭੁੱਲ ਜਾਓ ਫਿਰ, ਉਮਰਾਂ ਭਰ ਦਾ ਇਹ, ਉਮਰਾਂ ਭਰ ਦਾ ਸਾਥ ਹੈ ਬਸ ਫਿਰ ਇਹਦਾ। ਚੀਜ਼ ਹੈ, ਚੀਜ਼ ਉਹ ਆ ਵੀ ਇੱਥੇ ਬੰਦੇ ਹੋਰ ਵੀ ਬਣਾ ਦਿੰਦੇ, ਪਰ ਹੁਣ ਤੁਹਾਨੂੰ ਕਿੱਦਾਂ ਸਮਝਾਵਾਂ, ਚੀਜ਼ ਇਹ ਕਲਾਸ ਆ ਬਸ। ਹੁਣ ਜਿਹੜਾ ਇੱਕ ਕਮਰੇ ਦਾ ਅੰਦਰ ਦਾ ਕਪਬੋਰਡ ਬਣੂਗਾ ਇੱਕ ਲੱਖ ਵੀਹ ਹਜ਼ਾਰ, ਤੀਹ ਹਜ਼ਾਰ ਇੱਥੇ ਤੱਕ ਬਣਨਾ, ਜਿਹੜਾ ਅੰਦਰ ਕਪਬੋਰਡ ਬਣਨੇ ਜਿਹੜਾ ਹੁਣ ਉੱਥੇ ਉਹਨਾਂ ਨੇ ਐਸਟੀਮੇਟ ਲਾਇਆ। ਹੁਣ ਮੈਂ ਮੈਂ ਸੋਚਦਾ ਮੇਰੇ ਤਿੰਨ ਬਣਨੇ, ਮੈਂ ਤਿੰਨ ਲੱਖ ਗਿਆ।
ਪਰ ਚੀਜ਼ ਜਿਹੜੀ ਇਹ ਚੀਜ਼ ਇਹਨਾਂ ਦੀ ਹੈ ਨਾ, ਇਹ ਉਹ ਹੁੰਦੀ ਹੈ ਵੀ ਆਪਾਂ ਜਿੱਦਾਂ ਮਰਜ਼ੀ ਖੋਲ੍ਹ ਲਈ ਉਹਨੂੰ, ਇਕੱਠਾ ਕਰਕੇ ਫਿਰ ਕਿਸੇ ਹੋਰ ਕਮਰੇ 'ਚ ਲਾਉਣਾ, ਉੱਧਰ ਬਦਲਾਉਣਾ ਐਂ ਹੋ ਜਾਂਦਾ। ਉਹ ਨਹੀਂ ਦੂਜੇ ਵਾਂਗੂ ਨਹੀਂ ਜਿਹੜੇ ਅੱਜ ਕੱਲ੍ਹ ਆਪਣੇ ਕਰਦੇ ਪੱਟ ਉਹ ਪੱਕੇ ਹੀ ਫਿੱਟ ਕਰ ਦਿੰਦੇ ਆ। ਜਿੱਦਾਂ ਹੁਣ ਮੇਰੀ ਅਲਮਾਰੀ ਬਹੁਤ ਭਾਰੀ ਆ ਵੀ ਇਹ, ਉਹਦਾ ਇਕੱਲਾ ਇਕੱਲਾ ਪਾਰਟ ਖੁੱਲ੍ਹ ਜਾਂਦਾ ਫਿਰ। ਤੇ ਹੁਣ ਮੈਂ ਖਾਵਾਂ ਰੋਟੀ, ਬਾਕੀ ਗੱਲਾਂ ਬਾਅਦ 'ਚ। ਇੱਕ ਹੋਰ ਚੀਜ਼ ਆ, ਮੈਂ ਪਤਾ ਨਹੀਂ ਕਿਆ ਚੀਜ਼ ਮੰਗਾਈ ਤੀ, ਹੁਣ ਮੈਨੂੰ ਪਤਾ ਨਹੀਂ ਕਿਆ ਚੀਜ਼ ਹੈ, ਦੇਖਦੇ ਖੋਲ੍ਹ ਕੇ ਕਿਆ ਇਹਦੇ 'ਚ। ਕੱਲ੍ਹ ਲਿਆ ਵੀ ਲਿਆ ਮੰਮੀ ਨੇ ਭਾਈ ਕੜ੍ਹੀ ਲਿਆਂਦੀ, ਕੜ੍ਹੀ ਖਾਈਏ।
ਹਲੋ।
ਤਾਂ ਮੱਖੀਆਂ ਬਹੁਤ ਹੋਈਆਂ ਹੋਈਆਂ ਇੱਕ ਤਾਂ
ਹਾਂ, ਆਏ ਪਾਣੀ ਕਿਹੜਾ ਹੋ ਗਿਆ ਤੀਆਂ।
ਇਹਨਾਂ ਦਿਨਾਂ 'ਚ ਹੋਏ ਜਾਂਦੀ ਆ ਹੁਣ।
ਉਹ ਤੇ ਹੁੰਦੇ ਆ ਜਿਹੜਾ ਪੋਲਟਰੀ ਫਾਰਮ।
ਉਹ ਉਹੀ ਰੌਲਾ ਪੈ ਜਾਂਦਾ ਜਦੇ, ਪੋਲਟਰੀ ਫਾਰਮ ਦਾ ਰੌਲਾ ਪੈ ਜਾਂਦਾ ਜਦੇ। ਇਹ ਥੋੜ੍ਹਾ ਜਿਹਾ ਹੋ ਜਾਂਦਾ ਇਹਨਾਂ ਦਿਨਾਂ 'ਚ ਨਾ, ਜਾਂ ਦਰਮਿਆਨਾ ਜਿਹਾ ਮੌਸਮ ਦਾ ਬਹੁਤ ਹੁੰਦੀ ਆ ਫਿਰ ਇਹ। ਰੋਟੀ ਬੈਠ ਕੇ ਖਾਂਦੇ ਬਾਅਦ 'ਚ। ਪਹਿਲਾਂ ਆਹ ਦੇਖਾਂ ਵੀ ਕਿਆ ਚੀਜ਼ ਮੰਗਾਈ ਤੀ ਯਾਰ, ਮੈਂ ਭੁੱਲ ਗਿਆ ਕਿਆ ਆਰਡਰ ਕਰਿਆ ਹੋਇਆ ਤਾਂ। ਇਹ ਆ ਗਿਆ, ਆ ਗਿਆ ਚੇਤੇ। ਇਹ ਨਾ ਜਿੱਦਾਂ ਆਪਾਂ ਇਹਦੇ ਥੱਲੇ ਲੱਗ ਜਾਣੀ ਆ, ਇਹਨੇ ਉਹ ਬਣ ਜਾਂਦੀ ਆ ਜੇ ਕੋਈ ਛੋਟੀ ਪਾਰਕ ਬਣੀ ਨਾ ਘਰ ਦੇ ਵਿੱਚ, ਜਦੋਂ ਕਿਤੇ ਲਾਊਂ ਹੁਣ ਤੁਹਾਨੂੰ ਦਿਖਾਊਂਗਾ, ਦੇਖਦੇ ਇੱਕ ਅੱਧੇ ਦਿਨ ਜਿਵੇਂ ਹੈ ਨਾ ਕਿਤੇ ਕਰੂੰਗਾ ਫਿੱਟ ਇਹ। ਗੁੱਜਰ ਬਾਈ ਆ ਜਾਏ ਮੋਟਰ ਪਰ, ਫਿਰ ਕਰਾਂਗੇ ਪੱਟੇ ਨਾਲ ਲੈ ਜਾਵੇ ਇਹਨੂੰ। ਇਹ ਵੀ ਕਰਦੇ ਨੇ ਡਿਜ਼ਾਈਨ ਜਿਹਾ ਬਣੂਗਾ ਤੇ ਮੋਟਰ ਪਰ ਲਾਵਾਂਗੇ ਇਹਨੂੰ ਆਪਣੇ ਪਾਰਕ ਦੇ ਆਲੇ ਦੁਆਲੇ, ਘੈਂਟ ਲੱਗਣਗੀਆਂ ਇਹ। ਤਿੰਨ ਵਜੇ ਵਾਲੀ ਚਾਹ ਬਣਨ ਲੱਗੀ ਹੁਣ, ਉਹ ਆ ਜਾ ਵਾਲੀ ਹੁਣ ਜ਼ਿਆਦਾ ਹੀ ਬਣਾ ਲਈ ਚਾਹ ਮੈਂ। ਮੰਮੀ ਪੁੱਛਦੀ ਵੀ ਆਹ ਕਿਆ ਚੀਜ਼ ਲੈਂਦੀ ਆ, ਮੈਂ ਕਿਹਾ ਆਹ ਲਾ ਸਜਾਵਟ ਬਣਾ ਦਿੱਤੀ।
ਹਾਂ, ਵਧੀਆ ਬਣ ਗਈ।
ਹਾਂ
ਹੁਣ ਤਾਂ ਕੋਈ ਚੀਜ਼ ਲਾਉਣ ਦੀ ਲੋੜ ਨਹੀਂ, ਸਾਂਝਰੇ ਲੈ ਕੇ ਖੁਸ਼ ਹੋਣਾ, ਪੈਸਾ ਹੋਣਾ ਚਾਹੀਦਾ ਕੋਲ।
ਹਾਂ, ਲੈ ਚਾਹ ਬਣ ਗਈ, ਲੈ ਜਾਵਾਂ ਉਹਨਾਂ ਨੂੰ। ਕੱਲ੍ਹ ਮਹਿਕਰਾ ਨੇ ਸੁਹਾਗਾ ਨਹੀਂ ਮਾਰਿਆ ਹੈਗਾ, ਮੈਨੂੰ ਪੁੱਛਦਾ ਕਿ ਹੁਣ ਸੁਹਾਗਾ ਮਾਰ ਦੇਵਾਂ ਨਾ, ਥੱਲੇ ਵਾਲਾ ਖੇਤ ਪਾਇਆ ਇਹਨਾਂ ਨੇ, ਟਰੈਕਟਰ ਚੱਕ ਟਰੈਕਟਰ ਚੱਕਣ ਭੱਜ ਗਏ ਜਦ ਮੈਂ ਸੁਹਾਗਾ ਮਾਰਾਂ। ਜੇ ਕਹਾਂ ਸੇ ਨਿਕਲ ਰਹੀ ਹੈ ਮਿੱਟੀ?
ਆਓ ਚਗਾ ਰਿਹਾ ਤੇਰਾ ਗੱਟ ਕੇ ਵਾਲਾ, ਉਹ ਕਿੱਥੇ ਖੱਜਾ ਫੱਟਾ।
ਆ ਝਾੜਦੀ ਇਹ ਤਾਂ ਮੈਂ ਫੜਾ ਫੜ ਮਾੜਾ ਜਿਹਾ।
ਬਸ ਠੀਕ ਆ, ਠੀਕ ਆ, ਵਧੀਆ ਕਰਿਆ। ਲੈ ਤਾਂ ਚੜ੍ਹਦੇ ਹੋ ਗਏ ਆਪਾਂ ਉੱਪਰ ਨੂੰ ਹੈ।
ਜਿਹੜੀ
ਲੈ ਵੀ ਚਾਹ ਆ ਗਈ ਯਾਰ।
ਚਾਹ ਪਾ ਲਓ ਭਾਈ ਓਏ ਮੁੰਡਿਓ।
ਮੈਂ ਕਿੱਧਰ ਲੰਘ ਗਿਆ?
ਮੈਂ ਤਾਂ ਸੁਹਾਗਾ ਪਾਉਣ ਗਿਆ।
ਅੱਛਾ ਲੈ ਪੌੜੀ ਚੜ੍ਹਦੀ ਕਰਤੀ ਇਹਨਾਂ ਨੇ। ਆ ਜਾਓ ਬਾਈ, ਬਰਫੀ ਆਈ, ਬਰਫੀ ਇਸ ਵਾਰੀ ਸਪੈਸ਼ਲ।
ਆ ਜਾ, ਚਾਹ ਪੀ ਲਾ ਪਹਿਲਾਂ।
ਇੱਕ ਬੱਲਾ ਬੁਲਾਈਏ ਇੱਥੇ ਯਾਰ ਹੁਣ ਨਾ।
अरे
हाँ लब्बू मुझे भी डालो, तुम्हारा हाथ काम रहा है लब्बू, दारू कम पिए करो।
ਹੱਥ ਕਿਉਂ ਕੰਮ ਰਹਾ ਹੈ?
बंजे को मरता होगा तो इसलिए थमता है।
बस बस बस, इतना भरता।
ठीक है तो है।
कोई बात नहीं है, और पड़ी है चाय।
ਲੈ ਭਾਈ ਹੁਣ ਉਹ ਪਪੂਲਰ ਨਾ ਛਿੱਲ ਦਿਓ, ਮੈਂ ਪਪੂਲਰ ਨਾ ਛਿੱਲ ਦਿਓ। ਬਣੇ ਡਰਾਈਵਰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੱਲ ਦਸ ਤਰੀਕ ਦਾ ਬੰਦ ਹੈ, ਤਿੰਨ ਮਹੀਨੇ ਉੱਪਰ ਹੋ ਗਿਆ ਨਾ, ਦੋ ਦਸ ਤਰੀਕ ਦਾ ਵਾਢੇ ਦਾ। ਹਾਂਜੀ ਬਾਈ, ਤੈਨੂੰ ਹਿਲਟੀ ਚਾਹੀਦੀ ਹੁਣ?
ਹਾਂਜੀ, ਉਹ ਮੜਾ ਕਰਕੇ ਸੈੱਟ ਜਿਹਾ ਸਰੀਆ ਕਰਾਂ, ਮੈਂ ਬੰਨਦਾ ਹੋਵਾਂ ਤਾਂ ਕੱਲ ਨੂੰ ਤੇਰਾ ਕੰਮ ਹੈ ਚੱਲਦਾ ਹੋਵਾਂ।
ਹਾਂ ਹਾਂ, ਤੇ ਉਹਦੇ ਕੋਲ ਤੋਂ ਲਿਆਉਣੀ ਫਿਰ?
ਉਹਦੇ ਕੋਲ ਤੇ ਚੱਕ ਲਿਆਉਣੀ ਫੇਰ ਆਪਾਂ ਨੂੰ ਚਾਹੀਦੀ ਤਾਂ ਹੈਗੀ ਉਹ ਆ ਵੀ ਉਰੇ।
ਹਾਂ, ਹੋਰ ਕਿੱਥੇ ਵੱਜੂਗੀ ਫਿਰ ਆਪਣੇ ਉਹ?
ਉਹ ਤੇ ਬਾਅਦ ਬੀਮਾ ਬੂਮਾ ਨੂੰ ਇੱਕ ਬੰਦਾ ਲਾ ਦੇਣਾ ਫਿਰ ਆਪਾਂ ਨੇ।
ਅੱਛਾ, ਚੱਕ ਲਿਆ ਫਿਰ, ਦੋ ਦਿਹਾੜੀ ਲਾ ਲੈਂਦਾ ਉਹ ਵੀ ਆ ਜਿਹੜੇ ਬੀਮੂ ਥੱਲੇ ਥੱਲੇ ਭੰਨਣੇ ਭੁੰਨਣੇ ਵਾਲੇ ਸਾਰੇ।
ਹੂੰ। ਹਾਂ, ਜਿਹੜੇ ਭੰਨਣ ਵਾਲੇ ਸਾਰੇ ਭੰਨ ਕੇ ਇਹਨਾਂ ਨੂੰ ਸੈੱਟ ਸੁੱਟ ਕਰਾਈਏ।
ਹਾਂ,
ਚਲੀਏ ਵੀ ਫਿਰ ਚੱਕ ਫੇ ਮੋਟਰਸਾਈਕਲ।
ਮੈਂ ਵੀ ਜਾ ਚੱਕ ਲਓ ਜਾ ਕੇ। ਉਹਨੂੰ ਦੱਸਤਾ ਵੀ ਉਹ ਭੰਨ ਕੇ ਗਾ।
ਉਹਨਾਂ ਨੂੰ ਹਾਂ ਭੰਨ ਵੀ ਅੰਦਰ ਗੇਰ ਦੋ ਇਹ ਵੀ ਕਿ ਮਿੱਟੀ ਦਾ ਪੈਂਦੀ ਆ ਤੇਰਾ ਇੱਥੇ ਹੀ ਪੱਧਰੀ ਹੋ ਜਾਣੀ ਆ ਮਿੱਟੀ।
ਹਾਂ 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 ਹੂੰ ਹੂੰ ਹਾਂ, ਇਹ ਤਾਂ ਇੱਥੇ ਇੱਥੇ ਹਾਂ, ਇਹ ਵੀ ਪੱਧਰੀ ਚ ਕਰਵਾ ਦੇ ਇਹ।
ਬਜਰੀ ਜੀ। ਇਹ ਵੀ ਪੱਧਰੀ ਕਰਾ ਦੇਣੀ ਪਹਿਲਾਂ, ਉਹ ਹੋ ਜਾਵੇ ਪਹਿਲਾਂ।
ਇਹਦਾ ਉਰੀ ਹੋ ਜਾਣੀ ਜੀ, ਇਹਦਾ ਉਰੀ ਹੋ ਜਾਣੀ ਆ, ਮਲਬਾ ਜਾਂ ਰੱਬ ਹੋ ਜਾਣਾ।
ਹਾਂ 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 ਹਾਂ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਚੱਕ ਲਿਓ ਜਾ ਕੇ ਫਿਰ। ਲਾ ਵੀ ਲਾਈਏ ਗੇਮ।
ਕਿਆ ਬਾਲ ਬੂਲ ਨਹੀਂ ਸ਼ਾਟ ਮਾਰ ਬੰਦੇ ਖੜਾਏ ਵੇ।
ਉਹ ਅੱਜ ਦਾ ਧਨਾਕਪੁਰ ਵੀ ਆ ਗਰਾਊਂਡ ਦੇ ਵਿੱਚ ਕਿੰਨੇ ਦਿਨਾਂ ਬਾਅਦ ਆਇਆ ਈ। ਆ ਵੀ ਕਾਲਿਆ, ਤੈਂ ਗੋਰਾ ਹੋਣਾ ਨਹੀਂ, ਉਹ ਉਹ ਕਾਲਾ ਹੀ ਰਹਿਣਾ,
ਕਾਲੇ ਕਰਮਾਂ।
ਕਾਲੇ ਕਰਮਾਂ ਵਾਲੇ ਹੁੰਦੇ। ਇੱਕ ਵਾਰੀ ਸਰੀਰ ਨੂੰ ਐਨ ਪੂਰੀ ਗਰਮੀ ਆ ਲਈ। ਹੁਣ ਦੇਖਾਂ ਮੈਂ ਘਰਾਂ ਨੇ ਉੱਧਰ ਕਿਤੇ ਪੂਲੇ ਤਾਂ ਨਹੀਂ ਛੱਲ ਤੇ ਅੱਜ। ਦੇਖਾਂ ਹੁਣ ਖੇਤਾਂ 'ਚ ਜਾ ਕੇ, ਖੇਤਾਂ 'ਚ ਗੇੜਾ ਮਾਰਾਂ। ਇਹ ਚੱਲੇ ਘਰ ਨੂੰ। ਸੁਹਾਗਾ ਤਾਂ ਬਹੁਤ ਸੋਹਣਾ ਮਾਰਿਆ ਭਾਈ ਮੁੰਡਿਆਂ ਨੇ। ਗਿੱਲ ਵੀ ਵਾਧੂ ਆ ਖੇਤ ਵਿੱਚ। ਹੁਣ ਪੱਤੇ ਝੜਨਗੇ, ਇਹ ਪੱਤੇ ਕਣਕ ਨੂੰ ਦੱਬਣਗੇ, ਅਸੀਂ ਪੱਤਿਆਂ ਨੂੰ ਦੱਬਾਂਗੇ। ਲਓ ਵੀ ਇੰਨਾ ਕੁ ਕੰਮ ਦਾ। ਹੁਣ ਕੱਲ੍ਹ ਇੱਕ ਦਿਹਾੜੀਆ ਲਾ ਕੇ ਇਹਦੇ ਵਿੱਚ ਕਣਕ ਤੇ ਕੇੜਦੀ ਹੈ। ਗੁੱਜਰ ਬਾਈ ਨਾਲ ਮੇਰੀ ਗੱਲ ਹੋਈ, ਕੱਲ੍ਹ ਨੂੰ ਸਵੇਰੇ ਸਾਜਰੇ ਕਹਿੰਦਾ ਮੈਂ ਪਹੁੰਚ ਜਾਊਂਗਾ। ਹੁਣ ਦੁਬਾਰਾ ਇੱਕ ਵਾਰੀ ਫੇਰ ਫੋਨ ਕਰ ਲਵਾਂ, ਪੁੱਛਾਂ ਤੇ ਆਊਗਾ ਕਿ ਨਹੀਂ ਆਊਗਾ। ਮੋਟਰ ਦੀ ਚਾਬੀ ਉਹਦੇ ਕੋਲੇ ਆ। ਉਹ ਜਿੱਥੇ ਗਿਆ ਤਾਂ ਉੱਥੇ ਸਰਚ ਕਰਨਾ ਔਖਾ ਤਾ ਉਹਦਾ। ਮੈਨੂੰ ਫਿਰ ਕਿਸੇ ਨੇ ਬੰਦੇ ਨੇ ਦੱਸਿਆ ਵੀ ਉਹਦੇ ਕੋਲ ਪਤਾ ਕਰ ਵੀ ਉਹਦੇ ਕੋਲ ਨਾ ਹੋਵੇ। ਫਿਰ ਮੈਂ ਉੱਥੇ ਪਤਾ ਕਰਿਆ। ਉਹ ਬੰਦਾ ਕਹਿੰਦਾ ਮੈਨੂੰ, ਕਹਿੰਦਾ ਗੁੱਜਰ ਤੈਨੂੰ ਮਹਿੰਗਾ ਪੈਂਦਾ। ਮੈਂ ਯਾਰ ਕੋਈ ਮਹਿੰਗਾ ਨਹੀਂ ਪੈਂਦਾ ਯਾਰ, ਸ਼ਾਮ ਨੂੰ ਵਧੀਆ ਖੰਡ ਲਾਉਂਦਾ, ਉਹਨਾਂ ਕੁ ਬੰਦਾ ਕੰਮ ਕਰ ਲੈਂਦਾ ਮੋਟਰ ਪਰ ਯਾਰ। ਪਰ ਤੰਗ ਉਦੋਂ ਹੁੰਦਾ ਮੈਂ ਜਦੋਂ ਫਿਰ ਇਹ ਭੈਂਚੂ ਭੈਂਚੂ ਕਰਦਾ, ਮੀਨ ਸਵੇਰ ਤੇ ਪੀ ਕੇ ਸ਼ਾਮ ਤੱਕ ਹਟਦੀ ਨਹੀਂ ਹੈ, ਫਿਰ ਫਿਰ ਕੰਮ ਖਰਾਬ ਹੁੰਦਾ। ਮੈਂ ਵੀ ਪਾਣੀ ਨਹੀਂ ਲਾਇਆ, ਮੈਂ ਕਿਹਾ ਆ ਕੇ ਪਾਣੀ ਆਪੇ ਲਾਊਗਾ। ਉੱਥੇ ਹੁਣ ਇੱਕ ਦੁਆਰੇ ਕੁਆਰੀਆਂ ਦੁਬਾਰੇ ਕਾਰੀਆਂ ਬਣਵਾਵਾਂ, ਫਿਰ ਆਪਣਾ ਕੰਮ ਚੱਲੂਗਾ। ਚੱਲਿਆ ਨੂੰ ਘਰ ਨੂੰ। ਹਾਲੇ ਤੱਕ ਮੈਡਮ ਜੀ ਆਏ ਨਹੀਂ ਹੈਗੇ। ਪਤਾ ਨਹੀਂ ਕਿੱਡੀ ਬੜੀ ਸ਼ੋਪਿੰਗ ਕਰਨੀ ਇਹਨਾਂ ਨੇ ਅੱਜ। ਸਵੇਰ ਦੇ ਨਿਕਲੇ ਹੋਏ ਨੌ ਵਜੇ ਦੇ, ਸ਼ਾਮ ਦੇ ਸਵਾ ਛੇ ਹੋ ਚੱਲੇ, ਹਾਲੇ ਤੱਕ ਨਹੀਂ ਪਹੁੰਚੇ ਹੈਗੇ।
ਕਹਿੰਦੇ ਕਹਿੰਦੇ ਸਾਢੇ ਸੱਤ ਸਾਢੇ ਸੱਤ ਹੋ ਜਾਣ, ਮੈਂ ਤਾਂ ਤੁਸੀਂ ਤਾਂ ਗਿਆਰਾਂ ਵਜਾ ਦੇਣੇ, ਦੇਖ ਲਓ ਗਿਆਰਾਂ ਵੱਜਣਗੇ ਅੱਜ। ਚਲੋ ਭਾਈ, ਮੈਂ ਕਿਹਾ ਵੀ ਸ਼ਗਨਾਂ ਦੇ ਦਿਨ ਚੱਲਦੇ ਆ, ਕੋਈ ਗੱਲ ਨਹੀਂ। ਪਰ ਮੇਰੀ ਟੈਨਸ਼ਨ ਬਹੁਤ ਜ਼ਿਆਦਾ ਖਤਮ ਹੋਈ, ਬਹੁਤ ਵੱਡਾ ਬੋਝ ਉਤਰਿਆ ਮੇਰੇ ਪਰ ਤੇ, ਇਹ ਮੈਨੂੰ ਪਤਾ। ਮੈਂ ਕਿਹਾ ਹੁਣ ਲੈ ਆਈ ਜਿੰਨੇ ਵੀ ਸੂਟ ਲਿਆਉਣੇ ਆ। ਬਹੁਤ ਔਖੀ ਆ ਬਈ ਲੇਡੀਜ਼ ਨਾਲ ਸ਼ੋਪਿੰਗ ਕਰਨੀ, ਬਹੁਤ ਜ਼ਿਆਦਾ, ਥੋੜ੍ਹੀ ਨਹੀਂ ਬਹੁਤ ਜ਼ਿਆਦਾ। ਦੇਖੀ ਜਾਣੇ ਦੇਖੀ ਜਾਣੇ, ਚਲੋ ਛੱਡੋ, ਇਹ ਤਾਂ ਘਰ ਘਰ ਕੀ ਕਹਾਣੀ ਹੈ ਜੇ। ਮੈਂ ਘੜੀ ਘੰਟਾ ਬੈਠਦਾ ਮੋਟਰ ਉੱਪਰ, ਬੈਠਣਾ ਔਖਾ ਕਰਤਾ ਮੱਛਰ ਨੇ, ਪਤਾ ਨਹੀਂ ਬੈਠਦੇ ਸਾਰੇ ਡੰਗ। ਬੜਾ ਢੀਠ ਹੋ ਗਿਆ, ਬੜਾ ਉਹ ਹੋ ਗਿਆ, ਟ੍ਰਿਕ ਆ ਗਏ ਮੱਛਰ ਨੂੰ ਵੀ। ਨਹੀਂ ਪਤਾ ਨਹੀਂ ਸਾਲੀ ਸੁੰਡ ਜੀ ਬਾਹਰੇ ਕੱਢੀ ਹੁੰਦੀ ਜੇ ਬੈਠ ਟੱਕ ਦੇ ਕਰ ਦੇਣਾ ਜਦੇ। ਉਹਨਾਂ ਨੂੰ ਪਤਾ ਨਾ ਵੀ ਜੇ ਥੋੜ੍ਹਾ ਲੰਬਾ ਬੈਠ ਕੇ ਵਿੱਚ ਨੂੰ ਚੂ ਖੂਨ ਚੂਸਣ ਲੱਗਿਆ ਮੈਂ, ਜਦੇ ਚਟਾਕਾ ਵੱਜਣਾ ਉੱਪਰ। ਬੜੇ ਇੰਟੈਲੀਜੈਂਟ ਹੋ ਗਏ ਭਾਈ ਮੱਛਰ, ਪੜ੍ਹੇ ਲਿਖੇ ਹੋ ਗਏ। ਤੱਕ ਨਹੀਂ ਮੈਡਮ ਜੀ ਆਏ ਹੈਗੇ ਤੇ ਮਹਿਕ ਬਣਾਉਣ ਲੱਗਿਆ ਅੱਜ ਪਨੀਰ ਦੀ ਭੁਰਜੀ, ਫਾਸਟ ਫੂਡ ਜਿਹੜਾ ਮਿੰਟਾਂ ਸਕਿੰਟਾਂ 'ਚ ਬਣ ਜਾਂਦਾ। ਦੋ ਪਿਆਜ਼ ਕੱਟ ਲਾ ਮਹਿਕ, ਕੱਟ ਲੈ ਬਰੀਕ ਬਰੀਕ ਕੱਟ ਲਿਆ, ਪਾ ਤੇਲ ਪਾ ਕੇ ਲੱਗ ਫਿਰ ਕੜਾਹੀ 'ਚ ਬਣਾ ਲੈ। ਹਾਂ ਹਾਂ, ਪਾ ਥੋੜ੍ਹੇ ਜਿਹੇ ਤਿੰਨ ਚਾਰ ਚਮਚੇ ਤੇਲ ਦੇ, ਪਿਆਜ਼ ਭੁੰਨ, ਫਿਰ ਭੁੰਨ ਕੇ ਹਲਦੀ ਲੂਣ ਮਿਰਚ ਪਾ ਕੇ ਚੱਲ। ਆਪਣੇ ਨਵੇਂ ਘਰ ਦੇ ਵਿੱਚ ਨਾ ਮੈਂ ਬੱਲਾਂ ਵਾਲਿਆ ਇੱਕ ਦੂਜੇ ਪਾਸੇ ਬੱਲਾਂ ਵਾਲਿਆ ਆ। ਥੋੜ੍ਹਾ ਚਿਰ ਉੱਥੇ ਬੈਠਿਆ, ਮੇਰੇ ਤਾਂ ਗਿੱਠੇ ਛਿੱਲ ਕੇ ਰੱਖਤੇ, ਮਿਸਤਰੀ ਬੈਠਾ ਤਾ ਉੱਥੇ। ਓਹੋ, ਫਿਰ ਮੈਂ ਲਿਆਂਦੀ ਓਡੋਮਾਸ, ਹੁਣ ਥੋੜ੍ਹੀ ਜਿਹੀ ਲਾ ਲੈਂਦਾ ਓਡੋਮਾਸ। ਇੱਕ ਦਿਨ ਮੈਂ ਕਿਸੇ ਦੇ ਸਾਹਮਣੇ ਲਾਉਣ ਲੱਗ ਗਿਆ ਓਡੋਮਾਸ, ਮੈਨੂੰ ਕਹਿੰਦਾ ਸ਼ਹਿਰੀ। ਮੈਂ ਕਿਹਾ ਸ਼ਹਿਰੀ ਨਹੀਂ ਹੈਗੀ ਬਾਈ, ਮੱਛਰ ਬੜਾ ਭੈੜਾ ਫਿਰਦਾ ਅੱਜ ਕੱਲ੍ਹ, ਕਿਸੇ ਵੀ ਪ੍ਰਕਾਰ ਦਾ ਆ ਗਿਆ, ਡੇਂਗੂ ਵਾਲਾ ਆ ਗਿਆ, ਬਸ ਖਤਮ ਕਹਾਣੀ। ਆਪਣੀ ਸੇਫਟੀ ਵਾਸਤੇ ਲਾਇਆ, ਉਹ ਤੁਹਾਨੂੰ ਦਿਖਾਉਂਦਾ। ਇੱਕ ਤਾਂ ਆਹ ਬੱਲਾ ਬਾਲਤਾ ਆਪਾਂ ਨੇ, ਇੱਕ ਇੱਥੇ ਅੰਦਰ ਬਾਲਿਆ ਆ ਮੈਂ। ਉੱਧਰ ਪਿਆਜ਼ ਭੁੰਨ ਹੋ ਰਿਹਾ, ਇੱਧਰ ਨਾਲ ਪਨੀਰ ਕੱਟ ਰਿਹਾ, ਬਹੁਤ ਬਰੀਕ ਬਰੀਕ ਕੱਟਿਆ। ਮੈਂ ਕਹਿੰਦਾ ਕੱਦੂਕਸ ਕਰ, ਮੈਂ ਇੱਕ ਨਵੇਂ ਤਰੀਕੇ ਨਾਲ ਬਣਾਵਾਂਗਾ, ਬਰੀਕ ਬਰੀਕ ਖੜਾ ਖੜਮਾ ਖੜਮਾ ਜਿਹਾ ਰਹੇ ਇਹ ਪਿਆਜ਼। ਇਹ ਤਾਂ ਬਣ ਜਾਣਾ ਸ਼ਾਹੀ ਪਨੀਰ ਹੀ ਬਣ ਜਾਣਾ ਹੈ। ਵਾਹ ਜੀ ਵਾਹ। ਉਨੇ ਕੁ ਵਿੱਚ ਪਿਆਜ਼ ਪਾਇਆ ਤੇ ਥੋੜ੍ਹੀ ਜਿਹੀ ਵਿੱਚ ਨਾ ਦੁੱਧ ਵਾਲੀ ਕਰੀਮ ਪਾਈ ਤੇ ਥੋੜ੍ਹੀ ਜਿਹੀ ਪਾਤੀ ਵਿੱਚ ਕੈਚਅਪ। ਇਹ ਬਣ ਗਿਆ ਹੁਣ ਸ਼ਾਹੀ ਪਨੀਰ। ਬਣਿਆ ਨਹੀਂ ਹਲੇ, ਪਨੀਰ ਪੈਣਾ ਵਿੱਚ। ਕਹਿੰਦੇ ਧੰਗੇ ਥੱਲੇ ਵੀ ਫੇਰ ਲੈਣਾ ਇਹ। ਮੈਂ ਤੈਨੂੰ ਪਾਉਣਾ ਨਹੀਂ ਆਉਂਦਾ ਹੈ ਯਾਰ, ਕਿੱਦਾਂ ਪਾਉਣਾ? ਇੱਧਰ ਗੇਰ ਹੈ ਆ ਯਾਰ। ਕਿਹੜਾ ਤੂੰ ਹੋਟਲ ਮੈਨੇਜਮੈਂਟ ਦਾ ਕੋਰਸ ਕਰ ਰਿਹਾ?
ਲੁੱਕ ਵਾਈਜ਼ ਸਬਜ਼ੀ ਦੇਖੋ ਘੈਂਟ ਭਾਈ ਅੱਜ।
ਬੱਲੇ ਬਾਈ, ਸਤਿ ਸ੍ਰੀ ਅਕਾਲ।
ਉਹ ਖੁਸ਼ੀਆਂ ਭਰਿਆ ਦਿਨ ਆਇਆ, ਖੁਸ਼ੀਆਂ ਭਰਿਆ ਦਿਨ ਅੱਜ।
ਸਤਿ ਸ੍ਰੀ ਅਕਾਲ।
ਉਹ ਉਹ ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਠੀਕ
ਹਾਂ, ਆ ਚਰਨ ਸਾਡੇ ਹੀ ਵਾਲਾ।
ਹੈ। ਆ ਗਏ ਜੀ, ਆ ਜਾ ਲਾਡੇ ਓਏ।
ਹਾਂ
ਪਰ ਇੱਕ ਗੱਲ ਹੋਰ ਆ, ਸਾਡੇ ਕੋਲ ਸਬਜ਼ੀ ਪੂਰੀ ਹੈ, ਸਬਜ਼ੀ ਰੋਟੀ ਨਹੀਂ
ਹਾਂ ਹੈਂ ਉਹ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਮੀਟ ਲਿਆਇਆ ਮੈਨੂੰ ਲੱਗਦਾ ਭਾਈ।
ਕੱਫੇ ਬਣਾਇਆ ਹੋਇਆ ਤਾਂ ਨਾ ਅੱਜ।
ਅੱਛਾ, ਫਿਰ ਤਾਂ ਇਕੱਠੇ ਬੈਠ ਕੇ ਦੋਨੇ ਜਣੇ ਨਾਲੇ ਪੈਗ ਲਾਉਂਦੇ ਆ, ਨਾਲੇ ਖਾਂਦੇ ਮੈਂ ਤੇਰਾ ਮੁਰਗਾ ਅੱਜ।
ਮੈਂ ਕਿਹਾ ਚੱਲ ਚੱਲ ਠੀਕ ਹੈ, ਰੋਟੀਆਂ ਦਾ ਬਾਰਾਂ ਬਹੁਤ ਆਪਣੇ
ਮੈਂ ਸਾਡੇ ਘਰ ਦੇ ਵੀ ਨਹੀਂ ਤੇਰੇ ਨਾਲ ਖਾਂਦਾ ਰੋਟੀ ਅੱਜ।
ਕਹਿੰਦੇ
ਲੈ ਫੜਾ ਦੇ, ਇੱਥੇ ਰੱਖ ਦੇ ਲਿਆ।
ਉੱਥੇ ਉੱਥੇ ਖਾਂਦੇ ਛੱਡ ਕੇ।
ਉੱਥੇ ਹੀ ਚੱਲਦੇ, ਮੋਟਰ ਪਰ ਚੱਲਦੇ ਆ। ਤੇਰੇ ਨਾਲ ਲਾਈਟਾਂ ਬੁਝ ਗਈਆਂ, ਤੇਰੇ ਨਾਲ ਲਾਈਟਾਂ ਬਲ ਗਈਆਂ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਦੇਖ ਇੱਧਰ ਪਾਣੀ ਮੰਗਦੀਆਂ ਖੇ ਫਸਲ। ਇੱਧਰ ਆਪਣੇ ਕਣਕ ਬੀਜ ਤੋਂ ਸਵੇਰੇ ਦੇਖੋਗੇ ਤੈਨੂੰ। ਉੱਪਰਲੇ ਕਣਕ ਬੀਜਤੀ, ਥੱਲੇ ਵਾਹ ਕੇ ਨਹੀਂ ਗਏ ਖੇਤ ਇਹ।
ਠੀਕ ਹੈ। ਧਨੀਆ ਨੂੰ ਲਾ ਧਨੀਏ ਨੂੰ ਲਾਇਆ ਫਿਰ ਕੱਲ੍ਹ ਨੂੰ ਕਰ ਦਿੰਦੇ ਆਪਾਂ ਸਾਰੇ ਕੰਮ।
ਉਹਨੂੰ ਪਾਣੀ ਲਾ ਕੱਲ੍ਹ ਨੂੰ, ਤੈਨੂੰ ਪਾਣੀ ਮੰਗਦਾ ਯਾਰ। ਹਾਂ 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 ਬਾਕੀ ਉਹਦੇ ਵਿੱਚ ਨਾ ਗਡਾਈ ਕਰਦਾ, ਉਹਦੇ ਫੇਰ ਦੁਬਾਰਾ ਮੇਥਾ ਲਾ ਦੇਣਾ ਆਪਾਂ ਨੇ। ਜਿਹੜਾ ਖੜਾ ਠੀਕ ਹੈ, ਉਹਦੇ ਵਿੱਚ ਨਾ ਹੁਣ ਛਿੱਟਾ ਦੇ ਦੇਣਾ ਆਪਾਂ ਨੇ।
ਠੀਕ ਹੈ ਜੀ, ਮੇਥੇ ਪਏ ਆਪਣੇ ਕੋਲ।
ਵਿੱਚ ਮੇਥੇ ਪਏ ਆ, ਉਹਦੇ ਛਿੱਟਾ ਦੇ ਦੇਣਾ ਹੁਣ ਆਪਾਂ ਨੇ। ਉਹਦੀ ਗਡਾਈ ਕਰਕੇ ਨਾ ਉਹਦੇ ਛਿੱਟਾ ਦੇ ਦੇਣਾ, ਫਿਰ ਦੁਬਾਰੇ ਹੋ ਜਾਊਗਾ।
ਠੀਕ ਠੀਕ ਹੈ।
ਹੁਣ ਤੂੰ ਜਿੱਥੇ ਗਾਇਬ ਹੋਇਆ ਤਾਂ ਤੂੰ ਦੱਸ ਤਾਂ ਦਿੰਦਾ।
ਮੈਂ ਦੇਖੋ ਜੀ, ਸਾਰੇ ਮੇਰੇ ਰਿਸ਼ਤੇਦਾਰਾਂ ਨੂੰ ਪਤਾ ਹੈ।
ਨਹੀਂ ਨਹੀਂ, ਮੈਂ ਰਿਸ਼ਤੇਦਾਰੀ ਚ ਨਹੀਂ, ਤੂੰ ਜਿਹੜੇ ਪਹਿਲੇ ਚਾਰ ਦਿਨ ਕਿੱਥੇ ਰਿਹਾ?
ਪਹਿਲੇ ਚਾਰ ਦਿਨ ਮੈਂ ਰਿਹਾ ਪੀਟਰ ਕੋਲ।
ਤਾਂ ਤੂੰ ਮੈਨੂੰ ਦੱਸਿਆ? ਹਾਂ ਹਾਂ
ਉਹਦੀ ਉਹਦੀ ਪਤਾ ਕੀ ਆ, ਉਹਦੇ ਇੱਕ ਤਾਂ ਘਰ ਦੇ ਵਿੱਚ ਰਹਿੰਦੇ, ਉਹ ਡਰਦਾ ਵਾ।
ਹਾਂ
ਉਹ ਮੈਂ ਉੱਥੇ ਹੀ ਰਿਹਾ ਉਹਦੇ ਕੋਲੇ।
ਹਾਂ ਹਾਂ ਹਾਂ
ਫਿਰ ਉਹਦੀ ਮੈਂ ਏਦਾਂ ਪੈਣ ਲੱਗ ਗਿਆ ਪਿੱਛੇ, ਇੰਨੇ ਨੂੰ ਮੇਰਾ ਭਾਣਜਾ ਆ ਗਿਆ।
ਅੱਛਾ, ਤੇ ਤੂੰ ਮੈਨੂੰ ਤਾਂ ਫੋਨ ਕਰਾ ਦਿੰਦਾ।
ਉਹਦੇ ਪਾ ਤੇਰਾ ਫੋਨ ਨੰਬਰ ਨਹੀਂ ਹੈ ਨਾ।
ਫੋਨ ਨੰਬਰ ਤੂੰ ਕਰ ਫੋਨ ਕਰ ਮੈਨੂੰ, ਚੱਲ ਇੰਨਾ ਹੋ ਜਾਵੇ ਤੂੰ ਉੱਥੇ ਚਲੀ ਗਿਆ। ਮੈਂ ਤਾਂ ਕੋਈ ਕੋਈ ਮਾਰ ਮੁਰ ਕੇ ਤੇ ਨਦੀ ਨਦੀ ਛੱਡਤਾ।
ਨਾ ਲੈ, ਮੈਨੂੰ ਮਾਰ ਦੂੰਗਾ ਨਹੀਂ। ਉਹ ਵਾਹ ਤੇਰੇ ਜੀਰਿਆ, ਆਪਾਂ ਨੂੰ ਨਹੀਂ ਮਾਰ ਸਕਦਾ ਕੋਈ।
ਹਾਂ, ਮੈਂ ਤਾਂ ਹੀ ਛੱਡ ਦੇ ਮੈਂ। ਹਾਂ, ਮੈਂ ਤਾਂ ਹੁਣ ਹਲ ਦੋ ਦਿਨ ਨਾ ਪਤਾ ਲੱਗਦਾ, ਮੈਂ ਤਾਂ ਕੁੱਤੇ ਲੈ ਕੇ ਲੱਭਣ ਜਾਣਾ ਤਾਂ ਫਿਰ।
ਹਾਂ,
ਹਾਂ।
ਜਾਣ ਦੇ ਕਰ ਯਾਰ।